ਬਾਪ ਆਪਣੇ ਪੁੱਤ ਨੂੰ ਸੰਗਲ ਨਾਲ ਬੰਨੀ ਫਿਰਦਾ ਹਨਾ। ਦੇਖੋ, ਜਿੰਦਾ ਲਾ ਕੇ ਪੁੱਤ ਬੰਨਣਾ ਕਿਤੇ ਸੌਖਾ ਬਾਈ? ਬਾਪੂ ਦੇ ਦਿਲ ਤੇ ਕੀ ਬੀਤੀ ਹੋਊ ਜਿੱਦਣ ਬਾਪੂ ਨੇ ਜਿੰਦਾ ਆਪਦੇ ਪੁੱਤ ਦੇ ਸੰਗਲ ਲਾ ਕੇ ਬੰਨ ਕੇ ਚਾਬੀ ਜੇਬ 'ਚ ਪਾਈ ਹੋਊ ਹਨਾ। ਕੀ ਕਰਦਾ ਸੀ? ਮਾਰਦਾ ਕੁੱਟਦਾ ਸੀ?
ਮਾਰਦਾ ਕੁੱਟਦਾ, ਘਰੇ ਚੀਜ਼ਾਂ ਤੋੜਦਾ ਸੀ, ਇੱਟਾਂ ਚੱਕ ਚੱਕ ਮਾਰਦਾ ਸੀ ਮੈਨੂੰ।
ਹੂੰ ਤੇ ਹੁਣ ਜਿੱਦਣ ਤੂੰ ਇੱਥੇ ਆਈ ਆ, ਹੁਣ ਤਾਂ ਨਹੀਂ ਮਾਰਿਆ ਇੱਥੇ ਆ ਕੇ?
ਨਹੀਂ, ਹੁਣ ਤਾਂ ਨਹੀਂ, ਹੁਣ ਤਾਂ ਮੈਨੂੰ ਸਗੋਂ ਆਂਹਦਾ ਸੀ, ਬਾਈ ਜੀ ਦੀ ਛੁੱਟੀ ਲਈ ਆ, ਆਪਾਂ ਚੱਲੀਏ ਘਰੇ।
ਬਸ ਇੱਕ ਮੈਂ ਇੱਕ ਹੋਰ ਇਹ 'ਚ ਗੱਲ ਕਹਿਣੀ ਚਾਹੁੰਦਾ, ਇੱਥੇ ਦਵਾਈਆਂ ਨਹੀਂ ਕੰਮ ਕਰਦੀਆਂ। ਦਵਾਈਆਂ ਤਾਂ ਤੀਹ ਪੈਸੇ ਹੀ ਆ ਬਾਈ, ਸੱਤਰ ਪਰਸੈਂਟ ਤਾਂ ਮਾਹੌਲ ਕੰਮ ਕਰਦਾ। ਜਦੋਂ ਆਪਾਂ ਆਪਦੇ ਧੀ ਪੁੱਤ ਦੀ ਦੁੱਖ ਨੂੰ ਜਿਵੇਂ ਸਮਝਦੇ, ਉਵੇਂ ਜੇ ਅਸੀਂ ਦੂਜਿਆਂ ਦੇ ਵੀ ਸਮਝੀਏ। ਸਾਡੀ ਪਿੰਡਾਂ ਦੇ ਵਿੱਚ ਅੱਜ ਨਾ ਭਾਈਚਾਰਕ ਸਾਂਝ ਟੁੱਟਦੀ ਜਾ ਰਹੀ ਹੈ, ਜਿਹਦਾ ਨਤੀਜਾ ਲੋਕ ਨੇ। ਤੁਸੀਂ ਕੈਂਪ 'ਚ ਦੇਖਿਆ ਇਕੱਠ, ਇਹ ਇਕੱਠ ਕਿਉਂ ਹੋ ਰਿਹਾ? ਪੰਜਾਬ 'ਚ ਡਿਪਰੈਸ਼ਨ ਹੈ ਹੀ ਨਹੀਂ ਸੀ ਯਾਰ। ਮੈਂ ਭੈਣ ਆ, ਚੱਲ ਫਿਰ ਨਹੀਂ ਸਕਦੀ, ਇਹਦੀ ਮਾਤਾ ਲੈ ਕੇ ਆਈ, ਇਕੱਲੇ ਮਾਵਾਂ ਧੀਆਂ ਸੀ, ਪਿੱਛੇ ਬੈੱਡ ਸੋਰ ਹੋਇਆ ਹੋਇਆ ਵਿਚਾਰੀ, ਬਹੁਤ ਮਾੜੇ ਹਾਲਾਤ 'ਚ ਨੇ। ਹੁਣ ਇਹਨੂੰ ਟਾਈਮ ਲੱਗਣਾ ਹੈ। ਇਹ ਮਾਂ ਆਪਣੀ ਧੀ ਨੂੰ ਲੈ ਕੇ ਆਈ ਸੀ ਪਿਛਲੇ ਸਾਲ ਆ ਪਿਛਲੇ ਕੈਂਪ 'ਚ। ਇਹ ਹਜੇ ਦੀ ਦਵਾਈ ਚੱਲਦੀ ਆ, ਅੰਡਰ ਪ੍ਰੋਸੈਸ ਆ, ਇਹਨੂੰ ਹਜੇ ਛੁੱਟੀ ਨਹੀਂ ਦੇ ਸਕਦੇ, ਇਹਨੂੰ ਅਸੀਂ ਇੱਥੇ ਰੱਖਾਂਗੇ।
ਬਾਈ ਹੋਰੇ ਜਿਹੜਾ ਇੱਥੇ ਕੈਂਪ ਲਾਉਂਦੇ ਆ, ਜਿਹਦੇ ਵਿੱਚ ਔਸਤਨ ਤਿੰਨ ਕੁ ਹਜ਼ਾਰ ਬੰਦਾ ਔਸਤਨ ਦਵਾਈ ਲੈਣ, ਤਿੰਨ ਕੁ ਹਜ਼ਾਰ ਬਾਈ ਆਪਾਂ ਹਨਾ, ਹਾਂ, ਇੱਥੇ ਦਵਾਈ ਲੈਣ ਆਉਂਦਾ ਤੇ ਸਾਰੀ ਦਵਾਈ ਹੈ ਜਿਹੜੀ ਉਹਨਾਂ ਦੀ ਉਹ ਮਾਨਸਿਕ ਰੋਗਾਂ ਨਾਲ ਹੀ ਸੰਬੰਧਿਤ।
ਛੱਬੀ, ਸਤਾਈ ਸੌ, ਅਠਾਈ ਸੌ, ਔਸਤਨ ਤਿੰਨ ਹਜ਼ਾਰ। ਮਾਨਸਿਕ ਰੋਗ, ਸਿਰਫ ਜਿਹੜੇ ਦਿਮਾਗੀ ਬਿਮਾਰੀਆਂ ਤੋਂ ਪੀੜਤ ਨੇ, ਸਿਰਫ ਉਹਨਾਂ ਵਾਸਤੇ ਗੁਰੂ ਕੇ ਲੰਗਰ, ਦਵਾਈਆਂ ਦੇ ਲੰਗਰ ਲੱਗਦੇ ਆ। ਕਰੀਬ ਪਚਵੰਜਾ ਸੌ, ਛੇ ਹਜ਼ਾਰ ਮਰੀਜ਼ ਹਰ ਮਹੀਨੇ ਦਵਾਈਆਂ ਦੇ ਰੂਪ 'ਚ, ਲੰਗਰ ਦੇ ਰੂਪ 'ਚ ਦਵਾਈਆਂ ਲੈ ਕੇ ਜਾਂਦਾ। ਇੱਕ ਕੈਂਪ ਪੰਦਰਾਂ ਦਿਨਾਂ ਬਾਅਦ ਲਾਉਂਦੇ ਆ ਅਸੀਂ, ਮੰਗਲਵਾਰ ਵਾਲੇ ਦਿਨ ਕੈਂਪ ਲੱਗਦਾ, ਅਲਟਰਨੇਟਿਵ ਮੰਗਲਵਾਰ, ਇੱਕ ਮੰਗਲਵਾਰ ਛੱਡ ਕੇ ਫਿਰ ਉਸ ਅਗਲੇ ਮੰਗਲਵਾਰ ਫੇਰ ਹੋਊਗਾ ਕੈਂਪ।
ਠੀਕ ਹੈ ਜੀ।
ਬਿਆਲੀ ਕੀੜੇ ਨਿਕਲੇ ਸੀ ਵੀਰੇ ਉਹ ਬਾਪੂ ਦੀ ਲੱਤ 'ਚੋਂ, ਤੇ ਮੈਂ ਦੋ ਤਿੰਨ ਦਿਨ ਬੜੇ ਮਨ 'ਚ ਅਫਸੋਸ ਰਿਹਾ ਵੀ ਯਾਰ ਸਾਡੇ ਪੰਜਾਬੀਆਂ ਦੇ ਬਜ਼ੁਰਗਾਂ ਦੇ ਅੱਜ ਆਹ ਹਾਲਾਤ ਬਣ ਗਏ ਵੀ ਜਿਹੜੇ ਮੰਨ ਲਓ ਭਾਈ ਕਨ੍ਹਈਆ ਜੀ ਦੇ ਵਾਰਸ ਸੀ, ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕਰ ਦਿੰਦੇ ਸੀ, ਉਹ ਅੱਜ ਆਪਦਿਆਂ ਨੂੰ ਵੀ ਨਹੀਂ ਸੰਭਾਲ ਰਹੇ। ਇੱਕ ਬਾਪੂ ਆਇਆ, ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ। ਹੁਣ ਇਹਨਾਂ ਲੋਕਾਂ ਨੂੰ ਜੇ ਅਸੀਂ ਦਵਾਈਆਂ ਦੇ ਕੇ ਵਾਪਸ ਭੇਜ ਦਈਏ, ਇਹਨਾਂ ਨੇ ਜਾ ਕੇ ਫਿਰ ਬੰਨ੍ਹ ਲੈਣਾ, ਤੇ ਬੰਨ੍ਹ ਕੇ ਦਵਾਈ ਖਵਾਉਣ ਦਾ ਨਹੀਂ ਕੋਈ ਫਾਇਦਾ ਨਹੀਂ।
ਸੰਗਲ ਲਾ ਕੇ ਹੱਲ ਨਹੀਂ।
ਹਾਂ, ਸੰਗਲ ਹੁਣ ਅੱਜ ਅਸੀਂ ਇੱਥੇ ਆਏ ਹਾਂ, ਇਹਨਾਂ ਦੇ ਸੰਗਲ ਖੋਲ ਦਾਂਗੇ, ਇੱਥੇ ਐਡਮਿਟ ਕਰ ਲਾਂਗੇ, ਇੱਥੇ ਇਹਨਾਂ ਨੂੰ ਆਪ ਆਪਣੇ ਹੱਥ ਨਾਲ ਦਵਾਈਆਂ ਦੇਵਾਂਗੇ। ਸਾਡੇ ਟੀਮ ਮੈਂਬਰ ਉਹਨਾਂ ਦੀ ਦਸ ਪੰਦਰਾਂ ਦਿਨ ਕੇਅਰ ਕਰਨਗੇ। ਉਹੀ ਬੰਦਾ ਦੁਬਾਰਾ ਸਮਾਜ ਦੇ ਵਿੱਚ ਵਿਚਰਨ ਜੋਗਾ ਹੋ ਜਾਂਦਾ ਜਿਹਨੂੰ ਸਮਾਜ ਦੁਤਕਾਰ ਦਿੰਦਾ ਵਾ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ। ਅੱਜ ਮੈਂ ਲੁਧਿਆਣੇ ਖੜਾ। ਮੈਂ ਅਕਸਰ ਤੁਹਾਨੂੰ ਕਹਾਣੀਆਂ ਦੇ ਵਿੱਚ ਕਹਿਣਾ ਹੁੰਦਾ ਕਿ ਅਸੀਂ ਥਾਵਾਂ ਤੇ ਜਾਂਦੇ ਹਾਂ, ਅਸੀਂ ਲੋਕਾਂ ਨੂੰ ਮਿਲਦੇ ਹਾਂ, ਪਰ ਕੁਝ ਲੋਕਾਂ ਨੂੰ ਜਦੋਂ ਮਿਲਦੇ ਹਾਂ ਤਾਂ ਸਾਨੂੰ ਲੱਗਦਾ ਅੱਜ ਸਾਡਾ ਆਪਣਾ ਆਪ ਵੱਡਾ ਹੋ ਗਿਆ, ਅਸੀਂ ਇੰਨੇ ਵੱਡੇ ਬੰਦੇ ਨੂੰ ਮਿਲੇ ਹਾਂ। ਮੇਰੇ ਨਾਲ ਸਤਿ ਸ਼੍ਰੀ ਅਕਾਲ ਬਾਈ। ਮੈਂ ਸਾਰੇ ਤੁਹਾਨੂੰ ਜਾਣਦੇ ਆ, ਮੈਂ ਕੀ ਨਾਂ ਲਊਂਗਾ ਉਹਦੇ ਨਾਲ ਸਾਰੀ ਚੀਜ਼ ਹੋਰ ਮੈਨੂੰ ਲੱਗਦਾ ਕੁਝ ਵੱਡਾ ਨਹੀਂ ਹੋਣਾ ਜਿੱਡੇ ਤੁਸੀਂ ਵਧੀਆ ਕੰਮ ਕਰਦੇ ਹੋ।
ਨਹੀਂ ਛੋਟੇ ਵੀਰ, ਬਹੁਤ ਧੰਨਵਾਦ ਤੇਰਾ, ਤੇਰੀ ਟੀਮ ਦਾ, ਤੁਸੀਂ ਇੱਥੇ ਆਏ। ਜਿਵੇਂ ਤੁਸੀਂ ਗੱਲ ਕੀਤੀ ਹੈ, ਤੁਸੀਂ ਵੀ ਅੱਖਰ ਨੂੰ ਬਹੁਤ ਵੱਡਾ ਕੀਤਾ। ਇੱਕ ਅੱਖਰ ਲੋਕਾਂ ਦੇ ਜ਼ਿਹਨ ਦੇ ਵਿੱਚੋਂ ਕਿਤੇ ਨਾ ਕਿਤੇ ਲਫ਼ਜ਼ ਵੀ ਮਿਟਦਾ ਜਾ ਰਿਹਾ ਸੀ ਪੰਜਾਬ ਦੇ ਵਿੱਚ। ਹੁਣ ਤੁਹਾਡੇ ਚੈਨਲ ਦੇ ਜ਼ਰੀਏ ਲੋਕ ਉਸ ਚੀਜ਼ ਨੂੰ ਜਾਣਦੇ ਆ, ਬੱਚੇ ਪੁੱਛਦੇ ਆ ਮੰਮੀ ਅੱਖਰ ਕੀ ਆ, ਤੇ ਉਹ ਅੱਖਰ ਵਾਕਈ ਇੱਕ ਵਧੀਆ ਕੰਮ ਕਰ ਰਿਹਾ, ਕਰਾਉਂਦੇ ਰਹਿਣ ਵਾਹਿਗੁਰੂ ਤੁਹਾਡੇ ਤੋਂ ਇਦਾਂ ਹੀ ਸੇਵਾ।
ਪਰ ਮੈਂ ਸਹੁੰ ਖਾ ਕੇ ਕਹਿਣਾ ਬਾਈ, ਤੁਹਾਡੇ ਕੰਮ ਬਾਰੇ ਕੁਝ ਨਹੀਂ ਅਸੀਂ ਕਰ ਜੋ ਤੁਸੀਂ ਕਰ ਰਹੇ।
ਸ਼ੁਕਰੀਆ, thank you. ਇਹ ਉਹਦੀ ਇਹ ਉਹਦੀ ਕਿਰਪਾ ਵਾਹਿਗੁਰੂ ਦੀ।
ਅਸੀਂ ਬਿਲਕੁਲ ਸੁਪਨਿਆਂ ਦੇ ਘਰ ਦੇ ਵਿੱਚ ਹੀ ਖੜੇ ਆ, ਉਹਦੇ ਹਨਾ ਗੇਟ ਦੇ ਮੂਹਰੇ ਖੜੇ ਆ, ਬਾਈ ਨਾਲ ਗੱਲ ਕਰ ਰਹੇ ਆ। ਸੁਪਨਿਆਂ ਦੇ ਘਰ ਤੇ ਬਾਈ ਦੀ ਜਰਨੀ ਦੇ ਬਾਰੇ ਆਪਾਂ ਕਿਸੇ ਹੋਰ ਦਿਨ ਤੁਹਾਨੂੰ ਸੁਣਾਵਾਂਗੇ, ਬਾਈ ਨਾਲ ਗੱਲਾਂ ਬਹੁਤ ਸਾਰੀਆਂ ਕਰਨੀਆਂ, ਪਰ ਅੱਜ ਗੱਲ ਕਰਨੀ ਆ ਬਾਈ ਹੋਰੇ ਜਿਹੜਾ ਇੱਥੇ ਕੈਂਪ ਲਾਉਂਦੇ ਆ, ਜਿਹਦੇ ਵਿੱਚ ਔਸਤਨ ਤਿੰਨ ਹਜ਼ਾਰ ਬੰਦਾ ਔਸਤਨ ਦਵਾਈ ਲੈਣ, ਤਿੰਨ ਹਜ਼ਾਰ ਬਾਈ ਆਪਾਂ ਹਨਾ, ਹਾਂ, ਤੇ ਇੱਥੇ ਦਵਾਈ ਲੈਣ ਆਉਂਦਾ, ਤੇ ਸਾਰੀ ਦਵਾਈ ਹੈ ਜਿਹੜੀ ਉਹਨਾਂ ਦੀ ਉਹ ਮਾਨਸਿਕ ਰੋਗਾਂ ਨਾਲ ਹੀ ਸੰਬੰਧਿਤ।
ਛੱਬੀ, ਸਤਾਈ ਸੌ, ਅਠਾਈ ਸੌ, ਔਸਤਨ ਤਿੰਨ ਹਜ਼ਾਰ। ਮਾਨਸਿਕ ਰੋਗ, ਸਿਰਫ ਜਿਹੜੇ ਦਿਮਾਗੀ ਬਿਮਾਰੀਆਂ ਤੋਂ ਪੀੜਤ ਨੇ, ਸਿਰਫ ਉਹਨਾਂ ਵਾਸਤੇ ਗੁਰੂ ਕੇ ਲੰਗਰ, ਦਵਾਈਆਂ ਦੇ ਲੰਗਰ ਲੱਗਦੇ ਆ। ਇਹ ਦੋ ਹਜ਼ਾਰ ਸਤਾਰਾਂ ਤੋਂ ਛੋਟੇ ਵੀਰ ਸੇਵਾ ਸ਼ੁਰੂ ਹੋਈ ਸਾਡੀ।
ਹੂੰ ਠੀਕ ਹੈ ਜੀ।
ਜਿਹੜੀ ਮਨੁੱਖਤਾ ਦੀ ਸੇਵਾ, ਪਰਿਵਾਰ ਦੀ ਸੇਵਾ ਦੋ ਹਜ਼ਾਰ ਸੋਲਾਂ ਸ਼ੁਰੂ ਹੋ ਗਈ ਸੀ ਢਾਬੇ ਤੋਂ, ਜਿਵੇਂ ਤੁਹਾਨੂੰ ਪਤਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਦੋ ਹਜ਼ਾਰ ਸਤਾਰਾਂ ਦੇ ਤੱਕ ਸਾਨੂੰ ਬਹੁਤ ਸਾਰੇ ਲੋਕ ਫੋਨ ਕਰਦੇ ਹੁੰਦੇ ਵੀ ਸਾਡੇ ਪਿੰਡ 'ਚ ਕੋਈ ਮੈਂਟਲੀ ਅਪਸੈਟ ਆ, ਸਾਡੇ ਰਿਸ਼ਤੇਦਾਰੀ 'ਚ ਆ, ਉਹਨੂੰ ਲੈ ਜਾਓ। ਹੁਣ ਹਰ ਬੰਦੇ ਨੂੰ ਅਸੀਂ ਸੰਭਾਲਣਾ, ਲੈ ਕੇ ਆਉਣਾ ਸਾਡੇ ਵੱਸ ਦੀ ਗੱਲ ਨਹੀਂ। ਤੇ ਅਸੀਂ ਉਹ ਕੁਛ ਸਬੱਬ ਬਣਿਆ, ਮਹਾਰਾਜ ਨੇ ਇਸ ਤਰ੍ਹਾਂ ਦੀ ਕਿਰਪਾ ਕੀਤੀ। ਇੱਕ ਜਗਰਾਉਂ ਤੋਂ ਨਾ ਸਾਨੂੰ ਇੱਕ ਵੀਰ ਮਿਲਿਆ, ਉਹਦੇ ਲੱਤ 'ਚ ਕੀੜੇ ਪਏ ਹੋਏ ਸੀ, ਉਹਦੀ ਹਾਲਤ ਬਹੁਤ ਮਾੜੀ ਸੀ, ਮੈਂਟਲੀ ਅਪਸੈਟ ਸੀ।
ਹਾਂਜੀ
ਉਹਨੂੰ ਅਸੀਂ ਉੱਥੋਂ ਸਾਡੇ ਵੀਰ ਜਗਰਾਉਂ ਵਾਲੀ ਟੀਮ ਲੈ ਕੇ ਲੁਧਿਆਣੇ ਪਹੁੰਚ ਗਈ।
ਹਾਂਜੀ
ਉਹਦਾ ਇਲਾਜ ਸ਼ੁਰੂ ਹੋ ਗਿਆ ਤੇ ਉਹ ਥੋੜਾ ਠੀਕ ਹੋ ਗਿਆ ਤੇ ਉਹਦਾ ਘਰ ਲੱਭ ਜਾਂਦਾ। ਤਾਂ ਉਹਦੇ ਫਾਦਰ ਸਾਹਿਬ ਉਹਨੂੰ ਲੈ ਜਾਂਦੇ। ਅਸੀਂ ਉਹਨੂੰ ਕਹਿੰਦੇ ਹਾਂ ਵੀ ਇਹਦੀ ਦਵਾਈ ਕੰਟੀਨਿਊ ਰੱਖਿਓ, ਵੀ ਪੰਦਰਾਂ ਦਿਨਾਂ ਬਾਅਦ ਦਵਾਈ ਦਵਾ ਕੇ ਲੈ ਜਿਓ। ਜਦੋਂ ਦੂਸਰੀ ਵਾਰੀ ਦਵਾਈ ਲੈਣ ਆਏ ਨਾ, ਤੇ ਉਹ ਦੋ ਮਰੀਜ਼ ਨਾਲ ਲੈ ਆਏ ਹੋਰ, ਤੇ ਉਹ ਦੋ ਮਰੀਜ਼ਾਂ ਨੂੰ ਅਸੀਂ ਦਵਾਈ ਦਵਾਤੀ ਤੇ ਡਾਕਟਰ ਨੇ ਗੱਲ ਕੀਤੀ ਵੀ ਇਹਨੂੰ ਦਵਾਈ ਕੰਟੀਨਿਊ ਰੱਖਿਓ, ਫੇਰ ਹੀ ਫਾਇਦਾ ਵਾ ਖਾਣ ਦਾ।
ਠੀਕ ਹੈ ਜੀ।
ਅਗਲੀ ਵਾਰੀ ਜਦੋਂ ਆਏ ਉਹ ਚਾਰ ਪੰਜ ਮਰੀਜ਼ ਸਾਡੇ, ਪਤਾ ਨਹੀਂ ਪ੍ਰਮਾਤਮਾ ਨੇ ਅੱਜ ਇਹ ਕੈਂਪ ਅੱਜ ਗੁਰੂ ਕੇ ਲੰਗਰਾਂ ਦੇ ਰੂਪ 'ਚ ਐਡਾ ਵੱਡਾ ਦਾਇਰਾ ਬਣ ਗਿਆ। ਦਸ ਹਜ਼ਾਰ ਬੰਦਾ ਕਰੀਬ ਹਰ ਪੰਦਰਾਂ ਦਿਨਾਂ ਬਾਅਦ ਸਾਡੇ ਘਰ ਵਿਜ਼ਿਟ ਕਰਦਾ, ਜਿਹੜੇ ਹਰਿਆਣੇ ਤੋਂ, ਹਿਮਾਚਲ ਤੋਂ, ਰਾਜਸਥਾਨ ਤੋਂ, ਪੰਜਾਬ ਦੇ ਵਿੱਚੋਂ ਨਹੀਂ, ਪੰਜਾਬ ਦੇ ਆਲੇ ਦੁਆਲੇ ਦੀਆਂ ਸਾਰੀਆਂ ਸਟੇਟਾਂ ਤੋਂ ਮਰੀਜ਼ ਆਉਂਦੇ ਨੇ ਸਾਡੇ ਕੋਲੇ।
ਮੈਂਟਲੀ ਅਪਸੈਟ ਮਰੀਜ਼ ਜਿਨ੍ਹਾਂ ਨੂੰ ਲੰਗਰ ਦੇ ਰੂਪ ਦੇ ਵਿੱਚ ਇਹ ਦਵਾਈਆਂ ਵੰਡੀਆਂ ਜਾਂਦੀਆਂ। ਇੱਕ ਮਰੀਜ਼ ਨੂੰ ਹਰ ਇੱਕ ਇੱਕ ਮਹੀਨੇ ਦੀ ਦਵਾਈ ਦਿੱਤੀ ਜਾਂਦੀ ਆ। ਸਾਡੇ ਕੋਲੇ ਇੱਕ ਟਾਈਮ ਇਦਾਂ ਦਾ ਸੀਗਾ ਵੀ ਇੱਕ ਡਾਕਟਰ ਸੀ ਸੀਐਮਸੀ ਹਸਪਤਾਲ, ਡਾਕਟਰ ਮਮਤਾ ਸਿੰਗਲਾ ਭੈਣ ਜੀ, ਉੱਥੇ ਅਸੀਂ ਚੈੱਕਅਪ ਕਰਾਉਣ ਜਾਂਦੇ ਹੁੰਦੇ ਸੀ ਮਰੀਜ਼ਾਂ ਦਾ।
ਹਾਂਜੀ
ਤੇ ਫਿਰ ਉਹਨਾਂ ਨੇ ਸਾਡੇ ਨਾਲ ਇੱਕ ਦਿਨ ਬੰਨ੍ਹ ਲਿਆ ਵੀ ਅਸੀਂ ਇੱਥੇ ਲੁਧਿਆਣੇ ਦੇ ਬਾਹਰਲੇ ਪਾਸੇ ਇੱਕ ਸੀਐਮਸੀ ਦੀ ਬ੍ਰਾਂਚ ਆ, ਉੱਥੇ ਆ ਜਾਇਆ ਕਰਾਂਗੇ, ਉੱਥੇ ਪੇਸ਼ੈਂਟ ਲੈ ਆਇਆ ਕਰੋ। ਅਸੀਂ ਉੱਥੇ ਮਰੀਜ਼ ਲਿਜਾਣੇ ਸ਼ੁਰੂ ਕਰਤੇ, ਦੋ ਚਾਰ ਛੇ ਮਰੀਜ਼ ਹੁੰਦੇ ਹੁੰਦੇ ਫਿਰ ਅੱਜ ਸਾਡੇ ਕੋਲੇ ਮਹੀਨੇ ਦੇ ਵਿੱਚ ਕਰੀਬ ਪਚਵੰਜਾ ਸੌ ਛੇ ਹਜ਼ਾਰ ਮਰੀਜ਼ ਹਰ ਮਹੀਨੇ ਦਵਾਈਆਂ ਦੇ ਰੂਪ 'ਚ, ਲੰਗਰ ਦੇ ਰੂਪ 'ਚ ਦਵਾਈਆਂ ਲੈ ਕੇ ਜਾਂਦਾ।
ਹਾਂਜੀ
ਇੱਕ ਕੈਂਪ ਪੰਦਰਾਂ ਦਿਨਾਂ ਬਾਅਦ ਲਾਉਂਦੇ ਆ ਅਸੀਂ, ਮੰਗਲਵਾਰ ਵਾਲੇ ਦਿਨ ਕੈਂਪ ਲੱਗਦਾ, ਅਲਟਰਨੇਟਿਵ ਮੰਗਲਵਾਰ, ਇੱਕ ਮੰਗਲਵਾਰ ਛੱਡ ਕੇ ਫਿਰ ਉਸ ਅਗਲੇ ਮੰਗਲਵਾਰ ਫੇਰ ਹੋਊਗਾ ਕੈਂਪ।
ਠੀਕ ਹੈ ਜੀ। ਪਰ ਬਈ ਹਾਂਜੀ ਹਾਂ, ਤੁਸੀਂ ਪਹਿਲਾਂ ਪੂਰੀ,
ਤੇ ਸਤਾਈ ਅਠਾਈ ਸੌ ਪੇਸ਼ੈਂਟ ਲੈ ਕੇ ਆਉਂਦੇ ਨੇ ਭੈਣ ਭਰਾ ਆਪਣੇ, ਕੋਈ ਮਾਂ ਨੂੰ, ਕੋਈ ਬਾਪੂ ਨੂੰ, ਕੋਈ ਬਜ਼ੁਰਗ ਨੂੰ, ਸੰਗਲਾਂ ਨਾਲ ਬੰਨ੍ਹ ਕੇ। ਕਈ ਵਾਰ ਪੇਸ਼ੈਂਟ ਸਾਡੇ ਕੋਲੇ ਹਰ ਕੈਂਪ 'ਚ ਪੰਜ ਸੱਤ ਮਰੀਜ਼ ਇਦਾਂ ਦੇ ਹੁੰਦੇ ਆ ਜਿਹੜੇ ਸੰਗਲਾਂ ਨਾਲ ਬੰਨੇ ਹੁੰਦੇ ਆ ਘਰਾਂ ਦੇ ਵਿੱਚ। ਤੇ ਇਹ ਮਤਲਬ ਪ੍ਰਮਾਤਮਾ ਦੀ ਕਿਰਪਾ ਵਾ, ਨਹੀਂ ਸਾਡੀ ਕੋਈ ਹੈਸੀਅਤ ਨਹੀਂ ਸੀ ਵੀ ਇੰਨੇ ਬੰਦਿਆਂ ਨੂੰ ਅਸੀਂ ਜਲ ਪਾਣੀ ਵੀ ਛਕਾ ਸਕੀਏ, ਉਹਨਾਂ ਨੂੰ ਦਵਾਈਆਂ ਦੇ ਲੰਗਰ ਲਾਉਣੇ, ਤਾਂ ਉਹ ਗੁਰੂ ਨਾਨਕ ਮਹਾਰਾਜ ਦੀ ਮਿਹਰ ਆ।
ਹਾਲਾਂਕਿ ਅਸੀਂ ਵੀ ਅੱਜ ਨਾ ਤੁਹਾਡੇ ਕੋਲੇ ਟਾਈਮ ਨਾਲ ਉੱਪੜਨਾ ਸੀਗਾ, ਪਰ ਰਾਤ ਝਖੇੜਾ ਆ ਗਿਆ, ਝਖੇੜਾ ਸਾਡੇ ਵਾਲੇ ਪਾਸੇ ਤੂਫਾਨ ਹਨਾ, ਤੇ ਉਹਦੇ ਕਰਕੇ ਨਾ ਤਾਂ ਲਾਈਟ ਸੀਗੀ, ਉਹ ਤੋਂ ਗਲਾ ਵੀ ਖਰਾਬ ਸੀ, ਤਾਂ ਮੈਂ ਤੁਹਾਡੇ ਕੋਲੇ ਆਉਂਦਾ ਲੇਟ ਹੋ ਗਿਆ।
ਬਹੁਤ ਆਇਆ। ਹਾਂ
ਪਰ ਜਦੋਂ ਮੈਂ ਆਇਆ ਹਾਲਾਂਕਿ ਇੱਕ ਵਜੇ ਦੇ ਕਰੀਬ, ਫਿਰ ਵੀ ਬਹੁਤ ਲੋਕ ਸੀਗੇ ਉੱਥੇ ਬਾਈ, ਮਤਲਬ ਗੱਡੀਆਂ, ਬੱਸਾਂ ਹਨਾ ਲੋਕ, ਤੇ ਉਹ ਉਹ ਤੋਂ ਸ਼ਾਇਦ ਮੈਨੂੰ ਇਹ ਵੀ ਲੱਗਿਆ ਬੱਸਾਂ ਤੋਂ ਵੀ ਲੋਕ ਇਹੋ ਜਿਹੇ ਵੀ ਜਿਹੜੇ ਇਕੱਠੇ ਹੋ ਕੇ ਵੀ ਇੱਥੇ ਪਹੁੰਚਦੇ ਆ ਵੀ ਯਾਰ ਆਪਾਂ ਬੱਸ।
ਬਿਲਕੁਲ ਬਿਲਕੁਲ ਬਾਈ, ਸੰਗਰੂਰ ਤੋਂ, ਫਿਰੋਜ਼ਪੁਰ ਤੋਂ, ਧੂਰੀ ਤੋਂ ਲੋਕ ਬੱਸਾਂ ਲੈ ਕੇ ਜਿਵੇਂ ਸਾਡੇ ਨਾਲ ਜੁੜ ਗਏ। ਉਹ ਆਪਣੇ ਇਲਾਕੇ ਦੇ ਵਿੱਚੋਂ ਮੰਨ ਲਓ ਚਾਲੀ ਪੰਜਾਹ ਪੇਸ਼ੈਂਟ ਉਹਨਾਂ ਨੂੰ ਗੱਡੀ ਦੇ ਵਿੱਚ ਆਪਣੀ 'ਚ ਲੈ ਕੇ ਆਉਂਦੇ ਨੇ, ਕਿਰਾਇਆ ਵੀ ਆਪਦੇ ਕੋਲੋਂ ਦਿੰਦੇ ਨੇ। ਕਿਉਂਕਿ ਉਹ ਇੱਕ ਜਿਵੇਂ ਅੱਜ ਗੱਲ ਕਰਦੇ ਸੀ ਬਾਪੂ ਜੀ ਮੱਲਾਂ ਵਾਲੇ ਤੋਂ ਅਮੀਰ ਚੰਦ ਜੀ, ਉਹਨਾਂ ਦੇ ਬੇਟੇ ਦੀ ਦਵਾਈ ਚੱਲਦੀ ਸਾਡੇ ਕੋਲੋਂ, ਉਹ ਕੈਂਪ 'ਚ ਲੈ ਕੇ ਆਏ। ਉਹਨਾਂ ਦਾ ਬੇਟਾ ਤੇ ਉਹਨਾਂ ਦੀ ਵਾਈਫ ਥੋੜੇ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਉਹ ਠੀਕ ਹੋ ਗਏ ਦੋਨੋਂ।
ਹਾਂ
ਉਹਨੇ ਆਪਣੇ ਇਲਾਕੇ 'ਚੋਂ ਲੋਕਾਂ ਨੂੰ ਦੱਸਿਆ ਵੀ ਹਲਵਾਈ ਦਾ ਕੰਮ ਸੀ, ਲੋਕ ਰੋਜ਼ ਆਉਂਦੇ ਸੀ ਉਹਦੇ ਕੋਲੇ। ਜਦੋਂ ਉਹਨਾਂ ਨੂੰ ਕੋਈ ਮਿਲਣਾ ਵੀ ਕੋਈ ਮੰਦਬੁੱਧੀ ਕਿਸੇ ਦਾ ਬੱਚਾ ਜਾਂ ਕਿਸੇ ਦਾ ਬਾਪ ਨੂੰ ਪ੍ਰੋਬਲਮ ਆ, ਕਿਸੇ ਦੇ ਮਾਂ ਨੂੰ, ਉਹਨੇ ਕਹਿਣਾ ਮੈਂ ਤੁਹਾਨੂੰ ਨਾਲ ਲੈ ਚੱਲਦਾ ਉੱਥੇ। ਹੌਲੀ ਹੌਲੀ ਉਹਦੇ ਨਾਲ ਇੰਨੇ ਮਰੀਜ਼ ਆਉਣ ਲੱਗ ਗਏ, ਅੱਜ ਉਹ ਬੱਸ ਭਰ ਕੇ ਲੈ ਕੇ ਆਉਂਦਾ ਹਰ ਪੰਦਰਾਂ ਦਿਨਾਂ ਬਾਅਦ। ਅਮੀਰ ਚੰਦ ਬਾਈ ਤੇ ਉਹਦੀ ਟੀਮ ਦੇ ਦਸ ਬਾਰਾਂ ਮੈਂਬਰ ਹੋਰ ਜੁੜ ਗਏ ਉੱਦਾਂ ਦੇ, ਤੇ ਬੱਸ ਲੈ ਕੇ ਆਉਂਦੇ ਨੇ। ਇੱਦਾਂ ਹੀ ਫਿਰੋਜ਼ ਸੰਗਰੂਰ ਤੋਂ ਗੋਲਡੀ ਵੀਰ ਹੋਣੀ ਆ, ਉਹਨਾਂ ਨੇ ਚਾਲੀ ਪੰਤਾਲੀ ਮਰੀਜ਼ਾਂ ਨੂੰ ਹਰ ਕੈਂਪ ਦੇ ਵਿੱਚ ਲੈ ਕੇ ਆਉਣਾ ਆਪਣੇ ਇਲਾਕੇ ਚੋਂ, ਜਿਹੜੇ ਦਿਮਾਗੀ ਪਰੇਸ਼ਾਨ ਨੇ, ਸੰਗਲਾਂ ਨਾਲ ਬੰਨੇ ਹੋਏ ਨੇ ਘਰਾਂ 'ਚ। ਭੈਣਾਂ ਸਾਡੀਆਂ, ਇਹਦੇ ਵਿੱਚ ਇੱਕ ਨਵਰੀਤ ਹੋਰ ਗੱਲ ਆ, ਸਾਡੀਆਂ ਧੀਆਂ ਬਹੁਤ ਸਫਰ ਕਰ ਰਹੀਆਂ। ਡਿਪਰੈਸ਼ਨ ਅੱਜ ਕੱਲ੍ਹ ਵੱਧ ਰਿਹਾ, ਆਮ ਗੱਲ ਹੋ ਚੱਲੀ ਆ ਨਾ, ਕਿਉਂਕਿ ਕੰਪੀਟੀਸ਼ਨ ਦਾ ਯੁੱਗ ਆ, ਹਰ ਬੰਦਾ ਇੱਕ ਦੂਜੇ ਨੂੰ ਲਤੜ ਕੇ ਅੱਗੇ ਨਿਕਲਣ ਦੀ ਕੋਸ਼ਿਸ਼ ਕਰਦਾ।
ਹਾਂਜੀ
ਜਿਹੜਾ ਪਿੱਛੇ ਰਹਿ ਗਿਆ ਉਹ ਵੀ ਡਿਪਰੈਸ਼ਨ ਦੇ ਵਿੱਚ ਆ, ਜਿਹੜਾ ਅੱਗੇ ਨਿਕਲ ਗਿਆ ਉਹਨੂੰ ਹੋਰ ਡਿਪਰੈਸ਼ਨ ਆ ਮੈਂ ਹੋਰ ਅੱਗੇ ਨਿਕਲਾਂ।
ਤੇ ਉਹਦੇ ਕਰਕੇ ਕੁੜੀਆਂ ਜਦੋਂ ਸਾਡੀਆਂ ਧੀਆਂ ਨੂੰ ਕਿਤੇ ਨਾ ਕਿਸੇ ਦਿਮਾਗੀ ਸਮੱਸਿਆ ਦੀ ਪ੍ਰੋਬਲਮ ਆਉਂਦੀ ਆ, ਜ਼ਿਆਦਾਤਰ ਤਾਂ ਸਾਡੇ ਪੰਜਾਬ ਦੇ ਵਿੱਚ ਇੰਨੇ ਮਤਲਬ ਦਮਾਮੇ ਮਾਰਦੇ ਲੋਕ ਮੇਲਿਆਂ ਨੂੰ ਜਾਂਦੇ ਸੀ, ਇੰਨੇ ਖੁਸ਼ ਰਹਿਣ ਵਾਲਾ ਪੰਜਾਬ ਸੀ, ਡਿਪਰੈਸ਼ਨ ਨੂੰ ਤਾਂ ਜਾਣਿਆ ਹੀ ਨਹੀਂ ਕਦੇ, ਅਸੀਂ ਸਮਝਿਆ ਹੀ ਨਹੀਂ ਵੀ ਡਿਪਰੈਸ਼ਨ ਹੁੰਦਾ ਕੀ ਆ। ਪਰ ਜਦੋਂ ਸਾਡੇ ਤੇ ਆਇਆ, ਹਾਵੀ ਹੋਇਆ, ਅਸੀਂ ਇਹਨੂੰ ਸਮਝ ਹੀ ਨਹੀਂ ਪਾਏ। ਅਸੀਂ ਸੋਚੀ ਗਏ ਵੀ ਇਹਦਾ ਸੁਭਾਅ ਆ ਜਾਂ ਇਹ ਜਾਣ ਕੇ ਕਰਦਾ ਜਾਂ ਮਤਲਬ ਅਸੀਂ ਬਸ ਹਾਂ ਬਈ ਬਹਾਨੇ ਮਾਰਦਾ ਇਹ, ਜਦ ਤੱਕ ਉਹ ਪ੍ਰੋਬਲਮ ਆ ਜਿਹੜੀ ਐਕਸਟ੍ਰੀਮ ਲੈਵਲ ਤੇ ਚਲੇ ਜਾਂਦੀ ਆ।
ਕੰਮ ਤੋਂ ਬਚਣ ਦਾ ਮਾਰਾ ਜਾਂ ਐ ਬਹੁਤ ਬਹਾਨੇ ਮਾਰਦਾ।
ਫਿਰ ਜਾਲ ਬੁਣਿਆ ਸਾਡੇ ਆਲੇ ਦੁਆਲੇ ਸਾਧਾਂ ਬਾਬਿਆਂ ਦਾ, ਉਹ ਉਹਨਾਂ ਦੇ ਡੇਰਿਆਂ ਤੇ ਚਲੇ ਜਾਂਦੇ ਨੇ। ਉੱਥੇ ਜਾ ਕੇ ਕਿਸੇ ਨੇ ਚੌਂਕੀ ਭਰਨ ਲੱਗ ਗਿਆ, ਕੋਈ ਟੂਣਾ ਕਰ ਲਿਆ, ਕਿਸੇ ਤੋਂ ਕੋਈ ਮੰਤਰ ਪੜ੍ਹਾ ਲਿਆ। ਐਦਾਂ ਹੀ ਕਰਦੇ ਕਰਦੇ ਸਮੱਸਿਆ ਇੰਨੀ ਵੱਡੀ ਹੋ ਜਾਂਦੀ ਆ, ਉਹ ਬੰਦਾ ਜਿਹੜਾ ਛੋਟੀ ਛੋਟੀਆਂ ਸਮੱਸਿਆ ਤੋਂ ਵੱਧਦੀਆਂ ਵੱਧਦੀਆਂ ਉਹ ਗੁੱਸਾ ਕਰਨ ਲੱਗ ਜਾਂਦਾ, ਮਾਰਨ ਕੁੱਟਣ ਲੱਗ ਜਾਂਦਾ, ਭੰਨ ਤੋੜ ਕਰਨ ਲੱਗ ਜਾਂਦਾ, ਤਾਂ ਉਹਨੂੰ ਸੰਗਲ ਨਾਲ ਬੰਨ੍ਹ ਦਿੱਤਾ ਜਾਂਦਾ। ਜਾਂ ਧੀਆਂ ਨੂੰ ਸਾਡੀਆਂ ਨੂੰ ਜਦੋਂ ਇਦਾਂ ਦੀ ਪ੍ਰੋਬਲਮ ਹੁੰਦੀ, ਉਹਨੂੰ ਕਮਰਿਆਂ 'ਚ ਬੰਦ ਕਰ ਦਿੱਤਾ ਜਾਂਦਾ, ਕਿਉਂਕਿ ਉਹਨਾਂ ਨਾਲ ਇੱਜ਼ਤ ਜੁੜੀ ਹੋਈ ਹੈ ਸਾਡੀ। ਇੱਜ਼ਤ ਦੇ ਚੱਕਰ 'ਚ ਉਹ ਵਿਚਾਰੀਆਂ ਅੰਦਰ ਕਮਰਿਆਂ 'ਚ ਬੰਦ ਕਈ ਕਈ ਸਾਲਾਂ ਤੋਂ। ਫਿਰ ਇੱਥੇ ਜਦੋਂ ਉਹਨਾਂ ਨੂੰ ਲੈ ਕੇ ਆਉਂਦੇ ਉਹਨਾਂ ਦੇ ਮਾਂ-ਬਾਪ ਜਾਂ ਕੋਈ ਪਿੰਡ ਦਾ ਮੂਹਰੇ ਹੋ ਕੇ ਭਰਾ, ਕੋਈ ਵੀਰ, ਤਾਂ ਉਹ ਉਹਨਾਂ ਦੀ ਜਦੋਂ ਦਵਾਈ ਚੱਲਦੀ ਆ, ਦੋ ਚੌ ਮਹੀਨਿਆਂ 'ਚ ਹੀ ਉਹ ਭੈਣਾਂ ਠੀਕ ਹੋ ਕੇ ਦੁਬਾਰਾ ਚੌਂਕੇ ਚੁੱਲ੍ਹੇ 'ਚ ਜਾਣ ਲੱਗ ਜਾਂਦੀਆਂ। ਤੇ ਜਦੋਂ ਉਹਨਾਂ ਦੀਆਂ ਦੁਆਵਾਂ ਮਿਲਦੀਆਂ, ਉਹ ਆ ਕੇ ਸਾਨੂੰ ਆ ਕੇ ਇੱਥੇ ਐਪਰੀਸ਼ੀਏਟ ਕਰਦੇ ਨੇ। ਮਤਲਬ ਉਹ ਵਾਹਿਗੁਰੂ ਦੀ ਬੜੀ ਵੱਡੀ ਕਿਰਪਾ ਇਹ ਜਿਹੜਾ ਇਹ ਕਾਰਜ ਹੋ ਰਿਹਾ।
ਹਾਂ
ਪੰਜਾਬ ਦੇ ਵਿੱਚ ਬੜੀ ਜ਼ਰੂਰਤ ਆ ਅੱਜ ਬਰਗਰ ਪੀਜ਼ਿਆਂ ਦੇ ਲੰਗਰਾਂ ਦੀ ਬਜਾਏ ਦਵਾਈਆਂ ਦੇ ਲੰਗਰ ਲਾਉਣ ਦੀ ਆ।
ਜੀ
ਮੋਸਟਲੀ ਲੋਕ ਇਹਨਾਂ ਚੀਜ਼ਾਂ ਤੋਂ ਪੀੜਤ ਨੇ। ਪਿੰਡਾਂ ਦੇ ਵਿੱਚ ਕੋਈ ਦਵਾਈ ਲੈਣ ਵਾਸਤੇ ਇੱਕ ਮਾਂ ਜਿਹਨੂੰ ਛੋਟੀ ਸਮੱਸਿਆ ਵਾ, ਉਹ ਜੂਝ ਰਹੀ ਆ, ਉਹਨੂੰ ਦਵਾਈ ਨਹੀਂ ਮਿਲਦੀ, ਪਰ ਉਹ ਉਹਦੀ ਸਮੱਸਿਆ ਵੱਡੀ ਹੋ ਜਾਂਦੀ ਆ।
ਹਾਂ
ਜਦ ਤੱਕ ਉਹਦੀ ਜਿੰਨਾ ਚਿਰ ਵੱਡੀ ਨਹੀਂ ਹੁੰਦੀ ਸਮੱਸਿਆ, ਲੋਕ ਉਹਦੇ ਤੱਕ ਪਹੁੰਚ ਨਹੀਂ ਕਰਦੇਗੇ।
ਬਾਈ, ਕਈ ਤਸਵੀਰਾਂ ਸ਼ਾਇਦ ਅਸੀਂ ਕੈਮਰੇ ਤੇ ਵੀ ਨਾ ਦਿਖਾ ਸਕੀਏ ਸੋਸ਼ਲ ਮੀਡੀਆ ਕਰਕੇ, ਪਰ ਮੈਨੂੰ ਵੀਰੇ ਹੋਰਾਂ ਨੇ ਟੈਬ ਤੇ ਦਿਖਾਈਆਂ। ਲੋਕ ਆਉਂਦੇ ਆ, ਪੂਰੀ ਤਰ੍ਹਾਂ ਉਹਨਾਂ ਦੇ ਸਰੀਰ ਦੇ ਵਿੱਚ ਕੀੜੇ ਪਏ ਵੇ ਹੁੰਦੇ ਆ, ਤੇ ਬਹੁਤ ਲੋਕ ਆ ਜਿਹੜੇ ਕਈ ਵਾਰੀ ਦੇਖ ਕੇ ਵੀ ਸੜਕ ਤੇ ਪਰੇ ਮੂੰਹ ਕਰ ਲੈਂਦੇ ਆ ਵੀ, ਕਿਉਂਕਿ ਇਹ ਕਹਿ ਦੇਣਾ ਠੀਕ ਆ ਚਲੋ ਉਹਨਾਂ ਦਾ ਲੌਜਿਕ ਆ ਵੀ ਯਾਰ ਸਾਡੇ ਤੋਂ ਨਹੀਂ ਦੇਖਿਆ ਜਾਂਦਾ, ਪਰ ਤੁਸੀਂ ਉਹਨਾਂ ਨੂੰ ਸਾਫ਼ ਵੀ ਕਰ ਲੈਂਦੇ ਹੋ, ਸਾਰਾ ਕੁਛ ਹੀ ਉਹਨਾਂ ਦਾ ਸੰਭਾਲਦੇ ਹੋ।
ਇਹ ਨਵਰੀਤ, ਇਹ ਉਹਦੀ ਕਿਰਪਾ ਹੋਈ ਆ। ਮੈਂ ਵੀ ਇੱਕ ਉਸ ਤਰ੍ਹਾਂ ਦਾ ਇਨਸਾਨ ਸੀ ਜਿਹਨੂੰ ਸਮੈਲ ਵੀ ਆਉਂਦੀ ਸੀ, ਜਿਹਨੂੰ ਕਚਿਆਣ ਵੀ ਆਉਂਦੀ ਸੀ, ਹਨਾ।
ਹਾਂ
ਪਰ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ, ਮੇਰੇ ਨਾ ਨੜਿੰਨਵੇਂ ਦੇ ਵਿੱਚ ਫਾਦਰ ਸਾਹਿਬ ਬਿਮਾਰ ਹੋ ਗਏ, ਉਹਨਾਂ ਨੂੰ ਅਧਰੰਗ ਦਾ ਅਟੈਕ ਆ ਗਿਆ, ਉਹਨਾਂ ਦੇ ਗੁਰਦੇ ਦੋਨੋਂ ਡੈਮੇਜ ਹੋ ਗਏ।
ਠੀਕ ਹੈ,
ਤੇ ਮੈਂ ਵੱਡਾ ਸੀਗਾ, ਤਿੰਨ ਭਰਾ ਸੀ ਅਸੀਂ, ਮੈਂ ਦੋਨਾਂ ਤੋਂ ਛੋਟਿਆਂ ਤੋਂ ਉੱਪਰ ਸੀਗਾ। ਤੇ ਮੇਰੀ ਮਹਾਰਾਜ ਨੇ ਡਿਊਟੀ ਲਾਈ, ਮੈਂ ਬਾਪੂ ਨੂੰ ਲੈ ਕੇ ਛੇ ਮਹੀਨੇ ਦਿਆਨੰਦ ਹਸਪਤਾਲ 'ਚ ਬੈਠਾ ਰਿਹਾ। ਉਹਨਾਂ ਦਾ ਇਲਾਜ ਵੀ ਕਰਾਇਆ, ਡਾਇਲਸਾਂ ਹੁੰਦੀਆਂ ਰੋਜ਼। ਛੇ ਲੱਖ ਰੁਪਈਆ ਕਰੀਬ ਅਸੀਂ ਉਹ ਸੱਤ ਅੱਠ ਮਹੀਨਿਆਂ ਦੇ ਵਿੱਚ ਬਾਪੂ ਤੇ ਖਰਚ ਲਿਆ। ਮਾਤਾ ਦੇ ਗਹਿਣੇ ਗੱਟੇ ਵੀ ਵੇਚ ਕੇ ਬਾਪੂ ਤੇ ਲਾਤੇ, ਪੱਲੇ ਕੁਛ ਨਹੀਂ ਪਿਆ। ਉੱਥੇ ਲੋਕਾਂ ਦਾ ਦਰਦ, ਉੱਥੇ ਲੋਕਾਂ ਦੀ ਤਕਲੀਫ ਦੇਖੀ।
ਆਪਣੇ ਬਾਪ ਦੇ ਡਾਈਪਰ ਲਾਉਣੇ, ਜਦੋਂ ਟਾਇਲਟਾਂ ਸਾਫ਼ ਕਰਨੀਆਂ, ਸਮੈਲ ਤਾਂ ਉਦੋਂ ਹੀ ਆਉਣੋਂ ਹਟ ਗਈ ਸੀ। ਫਿਰ ਨਾਲ ਦੇ ਬੈੱਡ ਤੇ ਇੱਕ ਬੁੱਢੀ ਮਾਂ ਕੋਈ ਪਈ ਆਪਣੇ ਪੁੱਤ ਨੂੰ ਲੈ ਕੇ, ਤੇ ਉਹ ਤੋਂ ਵਿਚਾਰੀ ਤੋਂ ਪਾਸਾ ਵੀ ਨਹੀਂ ਸੀ ਦਬਾ ਹੁੰਦਾ। ਫਿਰ ਹੌਲੀ ਹੌਲੀ ਉਹਨਾਂ ਦੇ ਨਾਲ ਲੱਗ ਗਏ। ਕਿਤੇ ਨਾ ਕਿਤੇ ਮਨ ਦੇ ਵਿੱਚ, ਕਿਉਂਕਿ ਬੰਦਾ ਆਪਦੀ ਤਕਲੀਫ ਤੋਂ ਹੀ ਐਕਸਪੀਰੀਅੰਸ ਲੈਂਦਾ, ਆਪਦੇ ਦੁੱਖ ਨੂੰ ਹੀ। ਜਦੋਂ ਆਪਾਂ ਕਿਸੇ ਦੇ ਦੁੱਖ ਨੂੰ ਦੇਖਦੇ ਹਾਂ ਤੇ ਆਪਾਂ ਰੋਂਦੇ ਹਾਂ ਅਕਸਰ, ਪਰ ਆਪਾਂ ਉਸ ਬੰਦੇ ਦੇ ਦੁੱਖ ਨੂੰ ਘੱਟ ਰੋਂਦੇ ਨੇ, ਆਪਣੇ ਕਿਸੇ ਦੇ ਯਾਦ ਕਰਕੇ ਦੁੱਖ ਨੂੰ ਜ਼ਿਆਦਾ ਰੋਂਦੇ ਹਾਂ, ਉੱਦਾਂ ਹੀ ਰਿਲੇਟ ਕਰ ਲੈਂਦੇ ਹਾਂ ਨਾ।
ਹਾਂ ਹਾਂ, ਰਿਲੇਟ ਕਰ ਰਹੇ ਹੁੰਦੇ।
ਤੇ ਉੱਦਾਂ ਹੀ ਜਦੋਂ ਢਾਬੇ ਤੇ ਸੀ ਅਸੀਂ, ਦੋਰਾਹੇ ਇੱਕ ਢਾਬਾ ਲੀਜ਼ ਤੇ ਲੈ ਲਿਆ ਸੀ। ਅਸੀਂ ਤਾਂ ਸੋਚਿਆ ਸੀ ਵੀ ਉਹ ਢਾਬਾ ਵੱਡਾ ਚਲਾਵਾਂਗੇ, ਕਮਰਸ਼ੀਅਲ, ਵੀ ਇੱਦਾਂ ਚੱਲੂ ਕੰਮ, ਪਰ ਅਸੀਂ ਨਹੀਂ ਸੋਚਿਆ ਵੀ ਵਾਹਿਗੁਰੂ ਨੇ ਸਾਨੂੰ ਉੱਥੇ ਸੇਵਾ ਲਾ ਕੇ ਇੱਥੇ ਵਾਪਸ ਭੇਜ ਦੇਣਾ। ਢਾਬੇ ਤੇ ਇੱਕ ਦਿਨ ਜਦੋਂ ਅਰੁਣ ਕੁਮਾਰ ਸ਼ੁਕਲਾ ਨਾਂ ਦਾ ਬੰਦਾ, ਉਹਨੂੰ ਦਰੰਗ ਹੋਇਆ ਹੋਇਆ, ਉਹ ਰੁੜਦਾ ਰੁੜਦਾ ਆਇਆ ਤੇ ਮੈਂ ਸਾਹਮਣੇ ਖੜਾ ਦੇਖ ਰਿਹਾ ਢਾਬੇ ਦੇ ਬਾਹਰ, ਲਾਈਟ ਚਲੇ ਗਈ, ਮਈ ਦਾ ਮਹੀਨਾ ਸੀ, ਗਰਮੀ ਬਹੁਤ ਸੀ, ਵੀ ਉਹ ਬੰਦਾ ਰੁੜਦਾ ਆ ਰਿਹਾ। ਜਦ ਨੂੰ ਉਹ ਰੋਡ ਦੇ ਉੱਤੇ ਜਦੋਂ ਡਿੱਗਿਆ, ਉਹਦੇ ਕੋਲ ਦੀ ਦੋ ਤਿੰਨ ਗੱਡੀਆਂ ਲੰਘੀਆਂ। ਮੈਂ ਜਾ ਕੇ ਭੱਜ ਕੇ ਉਹਨੂੰ ਚੱਕ ਲਿਆ। ਜਦੋਂ ਮੈਨੂੰ ਪਤਾ ਲੱਗਿਆ ਉਹਨੂੰ ਦਰੰਗ ਹੋਇਆ, ਉਹਦਾ ਇੱਕ ਪਾਸਾ ਏਦਾਂ ਹੋਇਆ, ਮੈਨੂੰ ਐਂ ਲੱਗਿਆ ਵੀ ਮੇਰਾ ਬਾਪ ਆ ਜਿਵੇਂ ਨਾ ਮੰਨ ਲਓ ਅੱਜ ਸੜਕ ਤੇ ਪਿਆ। ਮੰਨ ਲਓ ਉਸ ਚੀਜ਼ ਨਾਲ ਰਿਲੇਟ ਕਰਕੇ ਅੱਜ ਇੱਥੇ ਤੱਕ ਪਹੁੰਚ ਗਏ ਆ। ਉਹਨੂੰ ਚੱਕਿਆ, ਨਮਾਇਆ, ਉਹਦੀਆਂ ਨਮਾ ਕੇ ਫੋਟੋਆਂ ਫੇਸਬੁੱਕ ਤੇ ਪਾਤੀਆਂ। ਉਹਦਾ ਘਰ ਲੱਭ ਗਿਆ। ਉਹਦਾ ਭਰਾ ਆਇਆ, ਉਹਨੇ ਜਦੋਂ ਦੇਖਿਆ ਵੀ ਇਹ ਲੈਟਰਿਨ ਬਾਥਰੂਮ ਵਿੱਚੇ ਹੀ ਕਰ ਰਿਹਾ, ਉਹ ਛੱਡ ਕੇ ਚਲਾ ਗਿਆ, ਕਹਿੰਦਾ ਮੈਂ ਨਹੀਂ ਇਹਨੂੰ ਸਾਂਭ ਸਕਦਾ। ਸ਼ਾਇਦ ਜੇ ਉਦਣ ਉਹ ਲੈ ਜਾਂਦਾ ਉਹਨੂੰ, ਸ਼ਾਇਦ ਤਾਂ ਵੀ ਨਾ ਅੱਜ ਆਪਾਂ ਇੱਥੇ ਤੱਕ ਪਹੁੰਚਦੇ। ਉਹ ਬੰਦਾ ਢਾਬੇ ਤੇ ਰਹਿਣ ਲੱਗ ਗਿਆ, ਉਹਨੂੰ ਦਵਾਈ ਬੂਟੀ ਦਵਾਤੀ ਥੋੜੀ ਬਹੁਤੀ, ਉਹ ਤੁਰਨ ਫਿਰਨ ਲੱਗ ਗਿਆ ਤੇ ਉੱਥੋਂ ਥੋੜਾ ਜਿਹਾ ਮੋਟੀਵੇਸ਼ਨ ਮਿਲੀ, ਲੋਕਾਂ ਨੇ ਐਪਰੀਸ਼ੀਏਟ ਕੀਤਾ। ਅੱਜ ਉਹ ਜਿਹੜੀ ਤੁਸੀਂ ਗੱਲ ਕੀਤੀ ਹੈ ਸਮੈਲ ਕਚਿਆਣ, ਫਿਰ ਉਸ ਤੋਂ ਬਾਅਦ ਸਾਨੂੰ ਬਾਪੂ ਕੇਸਰ ਸਿੰਘ ਢਾਲੀਵਾਲ, ਚੌਂਕੀ ਮਾਨ ਪਿੰਡ ਆ ਬਾਪੂ ਦਾ, ਉਹਦੇ ਬਾਰੇ ਫੋਨ ਆਇਆ ਵੀ ਸਾਡੇ ਪਿੰਡ 'ਚ ਇੱਕ ਬਜ਼ੁਰਗ ਆ ਵੀ ਉਹ ਮੈਂਟਲੀ ਅਪਸੈਟ ਆ, ਉਹਦੇ ਕੀੜੇ ਪਏ ਹੋਏ ਆ, ਪਿੰਡ 'ਚ ਘੁੰਮਦਾ, ਵੀ ਉਹਦੀ ਕੋਈ ਮਦਦ ਨਹੀਂ ਕਰਦਾ, ਉਹਦਾ ਪੁੱਤ ਚਿੱਟਾ ਲਾਉਂਦਾ ਵੇਚਦਾ, ਉਹਦੀ ਕੋਈ ਬਾਂਹ ਨਹੀਂ ਫੜਦਾ। ਹੁਣ ਫਿਰ ਅਸੀਂ ਪਿੰਡ ਜਾਂਦੇ ਹਾਂ, ਬਾਪੂ ਜੀ ਨੂੰ ਲੈ ਕੇ ਆਉਂਦੇ ਹਾਂ। ਉਹ ਕੀੜੇ ਬਾਪੂ ਦੇ, ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਕੀੜੇ ਲਫ਼ਜ਼ ਸੁਣਿਆ ਸੀ ਤੇ ਦੇਖਿਆ ਸੀ। ਪਿੰਡਾਂ 'ਚ ਤਾਂ ਬੰਦਾ ਕੁੱਤੇ ਦੇ ਨਹੀਂ ਕੀੜੇ ਪੈਣ ਦਿੰਦਾ, ਬੰਦਿਆਂ ਦੇ ਕਿੱਥੋਂ ਪੈਣਗੇ ਵੀ ਪੰਜਾਬ ਦੇ ਵਿੱਚ ਨਾ ਜੇ ਗੱਲ ਕਰੀਏ।
ਬਿਲਕੁਲ ਸਹੀ।
ਪਰ ਹਾਲਾਤ ਬਾਪੂ ਦੇ ਦੇਖ ਕੇ ਮਨ ਨੂੰ ਬੜਾ ਦੁੱਖ ਲੱਗਿਆ। ਬਾਪੂ ਦੇ ਇਕੱਲਾ ਕੁੜਤਾ ਪਾਇਆ ਹੋਇਆ, ਸਿਰ ਤੇ ਵੀ ਪਰਨਾ ਨਹੀਂ ਸੀ, ਤੇੜ ਕੱਛਾ ਪਾਇਆ ਹੋਇਆ ਇਕੱਲਾ, ਤੇ ਲੱਤ ਦੇ ਉੱਤੇ ਮੱਖੀਆਂ ਬੈਠੀ ਜਾਣ, ਜ਼ਖਮ ਐਡਾ ਵੱਡਾ, ਕਿਸੇ ਨੇ ਮਿੱਟੀ ਦਾ ਤੇਲ ਪਾਇਆ, ਕਿਸੇ ਨੇ ਹਲਦੀ ਪਾਈ ਹੋਈ। ਉਦਣ ਪਹਿਲੇ ਦਿਨ ਕੀੜੇ ਕੱਢੇ। ਮੇਰਾ ਦੋਸਤ ਸੀ ਵੀਰਿੰਦਰ ਗਰੇਵਾਲ, ਉਹਦੀ ਡੈਥ ਹੋ ਗਈ ਦੋ ਹਜ਼ਾਰ ਸਤਾਰਾਂ ਚ ਐਕਸੀਡੈਂਟ। ਪਹਿਲਾ ਕੀੜਾ ਜਦੋਂ ਅਸੀਂ ਤੇਲ ਪਾਇਆ ਤਾਰਪੀਨ ਦਾ ਉਹਦੇ ਉੱਤੇ, ਉਹਦੇ ਚੋਂ ਨਿਕਲਿਆ, ਉਹਨੇ ਡੱਕੇ ਨਾਲ ਚੱਕ ਕੇ ਏਦਾਂ ਉਹਦੇ 'ਚ ਰੱਖ ਲਿਆ ਸ਼ੀਸ਼ੀ ਜਿਹਦੇ ਵਿੱਚ, ਬਿਆਲੀ ਕੀੜੇ ਨਿਕਲੇ ਸੀ ਵੀਰੇ ਉਹ ਬਾਪੂ ਦੀ ਲੱਤ ਚੋਂ। ਤੇ ਮੈਂ ਦੋ ਤਿੰਨ ਦਿਨ ਬੜੇ ਮਨ 'ਚ ਅਫਸੋਸ ਰਿਹਾ ਵੀ ਯਾਰ ਸਾਡੇ ਪੰਜਾਬੀਆਂ ਦੇ ਬਜ਼ੁਰਗਾਂ ਦੇ ਅੱਜ ਆਹ ਹਾਲਾਤ ਬਣ ਗਏ ਵੀ ਜਿਹੜੇ ਮੰਨ ਲਓ ਭਾਈ ਕਨ੍ਹਈਆ ਜੀ ਦੇ ਵਾਰਸ ਸੀ, ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕਰ ਦਿੰਦੇ ਸੀ, ਉਹ ਅੱਜ ਆਪਦਿਆਂ ਨੂੰ ਵੀ ਨਹੀਂ ਸੰਭਾਲ ਰਹੇ।
ਬਿਲਕੁਲ, ਦੁਸ਼ਮਣਾਂ ਦੀ ਵੀ ਸੇਵਾ।
ਜਦੋਂ ਪਿੰਡੋਂ ਪਤਾ ਕੀਤਾ ਨਾ ਬਾਈ, ਅਸੀਂ ਲੈਣ ਗਏ, ਬਾਪੂ ਦੇ ਅੱਠ ਭਰਾ ਪੰਜਾਬ ਪੁਲਿਸ ਦੇ ਵਿੱਚ, ਦੋ ਦੋ ਇੱਕ ਬਿਜਲੀ ਬੋਰਡ ਦੇ ਵਿੱਚ, ਇੱਕ ਵੈਟਰਨਰੀ ਡਾਕਟਰ, ਇੱਕ ਇੰਜਣਾਂ ਦਾ ਕੰਮ ਕਰਦਾ, ਬਾਕੀ ਖੇਤੀਬਾੜੀ ਕਰਦੇ। ਅੱਠ ਭਰਾਵਾਂ ਦਾ ਭਰਾ ਪਿੰਡ 'ਚ ਘੁੰਮ ਰਿਹਾ ਛੇ ਸੱਤ ਮਹੀਨਿਆਂ ਤੋਂ, ਕੀੜੇ ਪਏ ਹੋਏ ਆ।
ਭਰਾਵਾਂ ਨੇ ਵੀ ਬਾਂਹ ਨਹੀਂ ਫੜੀ। ਇਸ ਤੋਂ ਵੱਧ ਮਾੜੀ ਗੱਲ, ਇਸ ਤੋਂ ਵੱਧ ਤਰਾਸਦੀ ਸਾਡੀ ਹੋਰ ਕੀ ਹੋਊ। ਫਿਰ ਇਦਾਂ ਦੇ ਹਾਲਾਤ ਸਾਡੇ ਸਾਹਮਣੇ ਆਉਣੇ, ਜਦੋਂ ਅਸੀਂ ਪੇਸ਼ੈਂਟ ਨੂੰ ਚੱਕਣਾ ਹੌਲੀ ਹੌਲੀ, ਨਾ ਸਮੈਲ ਨਾ ਕਚਿਆਣ, ਉਹ ਬਾਪੂ ਨੂੰ ਜਾਂ ਉਸ ਮਰੀਜ਼ ਨੂੰ ਜਦੋਂ ਜੱਫੀ ਪਾਈ ਦੀ, ਅੱਧਾ ਤਾਂ ਉਦੋਂ ਹੀ ਠੀਕ ਹੋ ਜਾਂਦਾ ਬਾਈ ਬੰਦਾ ਉਹ।
ਬਿਲਕੁਲ ਸਹੀ।
ਤੇ ਅੱਜ ਉਹ ਵਾਹਿਗੁਰੂ ਦੀ ਬੜੀ ਕਿਰਪਾ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਕੀਤਾ, ਐਡੇ ਵੱਡੇ ਵੱਡੇ ਜ਼ਖਮ ਦੇਖ ਪਾਉਂਦੇ ਆ, ਉਹਨਾਂ ਨੂੰ ਸਾਫ਼ ਕਰ ਪਾਉਂਦੇ ਆ, ਉਹਨਾਂ ਲੋਕਾਂ ਦੇ ਵਿੱਚ ਰਹਿ ਪਾਉਂਦੇ ਆ, ਉਹਦੀ ਕਿਰਪਾ ਹੀ ਆ।
ਮੈਂ ਆਪਾਂ ਜਿਹੜੇ ਲੋਕ ਅੱਗੇ ਵੀ ਆ ਬੈਠੇ ਆ, ਉਹੀ ਲੋਕ ਬੈਠੇ ਆ ਬਾਈ ਅੱਗੇ ਜਿਹੜੇ ਕੈਂਪ ਦੇ ਵਿੱਚ ਆਉਂਦੇ ਆ?
ਇਹ ਵੀਰੇ ਟੈਂਪਰੇਰੀ ਵਾਰਡ ਆ ਸਾਡੀ ਇੱਕ।
ਓਕੇ,
ਟੈਂਪਰੇਰੀ ਵਾਰਡ ਕੀ ਆ ਵੀ ਜਿਹੜੇ ਅੰਦਰ ਇਨਮੇਟਸ ਨੇ ਸਾਡੇ, ਉਹ ਸੱਤ ਸੌ ਮੈਂਬਰ ਉਹ ਨੇ ਜਿਹੜੇ ਜਿਨ੍ਹਾਂ ਨੂੰ ਅਸੀਂ ਲੈ ਕੇ ਆਉਂਦੇ ਹਾਂ ਸੜਕਾਂ ਤੋਂ, ਘਰਾਂ ਤੋਂ, ਜਿਹੜੇ ਦੇ ਹਾਲਾਤ ਇਦਾਂ ਦੇ ਹੁੰਦੇ ਜਿਨ੍ਹਾਂ ਨੂੰ ਨਰਕ ਕਹਿੰਦੇ ਆਪਾਂ।
ਹਾਂਜੀ,
ਇਹ ਕੈਂਪ ਜਿਹੜੇ ਸ਼ੁਰੂ ਹੋਏ, ਜਿਵੇਂ ਮੈਂ ਤੁਹਾਨੂੰ ਦੱਸਿਆ ਦੋ ਹਜ਼ਾਰ ਸਤਾਰਾਂ ਤੋਂ, ਉਹ ਦੋ ਮਰੀਜ਼ਾਂ ਤੋਂ ਸ਼ੁਰੂ ਹੋ ਕੇ ਅੱਜ ਮਹੀਨੇ ਦੇ ਵਿੱਚ ਕਰੀਬ ਛੇ ਹਜ਼ਾਰ ਮਰੀਜ਼ ਨੂੰ ਦਵਾਈ ਦਿੰਦੇ ਆ ਅਸੀਂ। ਇਹ ਉਹ ਕੈਂਪ ਦੇ ਵਿੱਚ ਆਏ ਹੋਏ ਲੋਕ ਨੇ। ਇਹ ਕੈਂਪ ਦੇ ਵਿੱਚ ਜਿਹੜੇ ਬਹੁਤ ਕ੍ਰਿਟੀਕਲ ਪੇਸ਼ੈਂਟ ਆਉਂਦੇ ਆ ਨਾ, ਜਿਹੜੇ ਮਤਲਬ ਸੰਗਲਾਂ ਨਾਲ ਬੰਨੇ ਹੋਏ ਨੇ ਜਾਂ ਕਮਰਿਆਂ 'ਚ ਬੰਦ ਨੇ, ਜਿਨ੍ਹਾਂ ਦੀ ਹਾਲਤ ਇਦਾਂ ਦੀ ਆ ਵੀ ਉਹਨਾਂ ਦਾ ਪਰਿਵਾਰ ਉਹਨਾਂ ਨੂੰ ਕੰਟਰੋਲ ਨਹੀਂ ਕਰ ਪਾਉਂਦਾ, ਉਹਨਾਂ ਨੂੰ ਫਿਰ ਅਸੀਂ ਇੱਥੇ ਐਡਮਿਟ ਕਰ ਲੈਂਦੇ ਆ।
ਹਾਂ ਹਾਂ,
ਇੱਥੇ ਐਡਮਿਟ ਕਰਕੇ ਉਹਨਾਂ ਨੂੰ ਪੰਦਰਾਂ ਦਿਨ, ਮਹੀਨਾ, ਦੋ ਮਹੀਨੇ, ਜਿੰਨਾ ਕੁ ਟਾਈਮ ਉਹ ਸਟੇਬਲ ਨਹੀਂ ਹੁੰਦੇ, ਜਿੰਨਾ ਟਾਈਮ ਉਹ ਥੋੜੇ ਆਪਣੇ ਆਪ 'ਚ ਨਹੀਂ ਹੁੰਦੇ, ਉਹਨਾਂ ਟਾਈਮ ਇੱਥੇ ਰੱਖ ਕੇ ਫਿਰ ਉਹਨਾਂ ਦਾ ਇਲਾਜ ਕਰਦੇ ਆ।
ਠੀਕ ਹੈ ਜੀ।
ਹਸਪੀਟਲ ਅੰਦਰ ਛੋਟਾ ਜਿਹਾ ਬਣਾਇਆ, ਉੱਥੇ ਸਾਡੇ ਕੋਲ ਇੱਕ ਸਾਈਕੈਟ੍ਰਿਕ ਡਾਕਟਰ ਆ ਜਿਹੜਾ ਹਰ ਰੋਜ਼ ਪੰਜ ਘੰਟੇ ਛੇ ਘੰਟੇ, ਉਹ ਭੈਣ ਜਸਵਿੰਦਰ ਕੌਰ ਨੇ, ਉਹ ਇੱਥੇ ਆ ਕੇ ਇਹਨਾਂ ਨੂੰ ਪੇਸ਼ੈਂਟ ਨੂੰ ਚੈੱਕ ਕਰਕੇ ਦਵਾਈਆਂ ਲਿਖ ਕੇ ਦੇ ਕੇ ਦੇ ਜਾਂਦੇ ਨੇ। ਹੁਣ ਅੱਜ ਸੰਗਲਾਂ ਨਾਲ ਬੰਨੇ ਹੋਏ ਪੇਸ਼ੈਂਟ ਆਏ ਨੇ, ਇੱਕ ਭੈਣ ਆਈ ਆ, ਇੱਕ ਵਾਈਫ ਆਈ ਆ, ਆਪਣੇ ਧੀ ਨੂੰ ਵੀ ਉਹਨੇ ਬੰਨਿਆ ਹੋਇਆ ਚੁੰਨੀਆਂ ਨਾਲ ਤੇ ਆਪਣੇ ਹਸਬੈਂਡ ਨੂੰ ਵੀ। ਇੱਕ ਬਾਪੂ ਆਇਆ, ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ। ਹੁਣ ਇਹਨਾਂ ਲੋਕਾਂ ਨੂੰ ਜੇ ਅਸੀਂ ਦਵਾਈਆਂ ਦੇ ਕੇ ਵਾਪਸ ਭੇਜ ਦਈਏ, ਇਹਨਾਂ ਨੇ ਜਾ ਕੇ ਫਿਰ ਬੰਨ੍ਹ ਲੈਣਾ, ਤੇ ਬੰਨ੍ਹ ਕੇ ਦਵਾਈ ਖਵਾਉਣ ਦਾ ਨਹੀਂ ਕੋਈ ਫਾਇਦਾ ਨਹੀਂ।
ਸੰਗਲ ਲਾ ਕੇ ਹੱਲ ਨਹੀਂ।
ਹਾਂ, ਸੰਗਲ ਹੁਣ ਅੱਜ ਅਸੀਂ ਇੱਥੇ ਆਏ ਹਾਂ, ਇਹਨਾਂ ਦੇ ਸੰਗਲ ਖੋਲ ਦਾਂਗੇ, ਇੱਥੇ ਐਡਮਿਟ ਕਰ ਲਾਂਗੇ, ਇੱਥੇ ਉਹਨਾਂ ਨੂੰ ਆਪ ਆਪਣੇ ਹੱਥ ਨਾਲ ਦਵਾਈਆਂ ਦੇਵਾਂਗੇ, ਸਾਡੇ ਟੀਮ ਮੈਂਬਰ ਉਹਨਾਂ ਦੀ ਦਸ ਪੰਦਰਾਂ ਦਿਨ ਕੇਅਰ ਕਰਨਗੇ। ਉਹੀ ਬੰਦਾ ਦੁਬਾਰਾ ਸਮਾਜ ਦੇ ਵਿੱਚ ਵਿਚਰਨ ਜੋਗਾ ਹੋ ਜਾਂਦਾ ਜਿਹਨੂੰ ਸਮਾਜ ਦੁਤਕਾਰ ਦਿੰਦਾ ਵਾ। ਜਿਹਦੇ ਘਰ ਦੇ ਵਿੱਚ ਕੋਈ ਮੈਂਟਲੀ ਅਪਸੈਟ ਸੰਗਲ ਨਾਲ ਬੰਨਿਆ ਪੇਸ਼ੈਂਟ ਆ, ਉਹਨੂੰ ਬੰਦਾ ਵਿਆਹ ਤੇ ਨਹੀਂ ਸੱਦਦਾ। ਉਸ ਪਰਿਵਾਰ ਨੂੰ ਆਪਦੇ ਕਿਸੇ ਆਂਢੀ ਗੁਆਂਢੀ ਵੱਲੋਂ ਉਹਨਾਂ ਨੂੰ ਕੋਈ ਸੱਦਾ ਨਹੀਂ ਆਉਂਦਾ ਵੀ ਇਹਨਾਂ ਦੇ ਘਰੇ ਕਮਲਾ ਵਾ, ਕਿਤੇ ਉਹ ਨਾ ਆ ਜਾਵੇ। ਲੋਕ ਇੰਨੇ ਜ਼ਿਆਦਾ ਖੁਦਗਰਜ ਹੋ ਗਏ ਇੱਕ ਦੂਜੇ ਦੀ ਬਾਂਹ। ਇੱਕ ਬਜ਼ੁਰਗ ਅੱਜ ਪਰ ਚਾਰ ਪੰਜ ਦਿਨ ਪਹਿਲਾਂ ਉਹਦੀ ਮੌਤ ਹੋ ਗਈ ਆ ਤੇ ਉਹਦੇ ਪੁੱਤ ਨੇ ਉਹਨੂੰ ਮਾਰਤਾ ਕੁੱਟ-ਕੁੱਟ ਕੇ, ਤੇ ਲੋਕ ਉਹਨੂੰ ਛੁਡਾਉਣ ਵੀ ਨਹੀਂ ਆਇਆ ਕੋਈ। ਮਤਲਬ ਐਸੇ ਸਮਾਜ 'ਚ ਅਸੀਂ ਰਹਿੰਦੇ ਹਾਂ ਜਿੱਥੇ ਪਿੰਡ ਦੇ ਵਿੱਚ ਕੋਈ ਰਾਹ ਪੁੱਛਦਾ ਸੀ ਤਾਂ ਅਸੀਂ ਉਹਦੀ ਹਿਸਟਰੀ ਦੱਸ ਦਿੰਦੇ ਸੀਗੇ। ਅੱਜ ਅਸੀਂ ਇੰਨੇ ਖੁਦਗਰਜ ਹੋ ਗਏ ਹਾਂ ਵੀ ਅਸੀਂ ਉਹ ਗੁਆਂਢੀਆਂ ਦੇ ਘਰ 'ਚ ਪੈਂਦੀਆਂ ਚੀਕਾਂ ਸੁਣ ਕੇ ਵੀ ਬੇਅਸਰ ਹੋ ਜਾਂਦੇ ਵੀ ਛੱਡੋ, ਆਪਾਂ ਨੂੰ ਕੀ ਆ, ਲੋੜ ਹੀ ਨਹੀਂ, ਰੋਜ਼ ਦਾ ਕੰਮ ਹੈ ਇਹਨਾਂ ਦਾ।
ਜਦੋਂ ਤੁਸੀਂ ਪੇਸ਼ੈਂਟਾਂ ਨੂੰ ਮਿਲੋਗੇ ਅਸੀਂ ਨਾਲ ਕਰ ਸਕਦੇ ਹਾਂ ਆਪਾਂ ਸ਼ੂਟ, ਹਨਾ?
ਬਿਲਕੁਲ ਜੀ, ਬਿਲਕੁਲ ਆਓ, ਬਿਲਕੁਲ ਜੀ, ਬਿਲਕੁਲ।
ਹਾਂ,
ਸਤਿ ਸ਼੍ਰੀ ਅਕਾਲ ਵੀਰੇ, ਸੌਰੀ ਮੈਂ ਧਿਆਨ ਨਹੀਂ ਦਿੱਤਾ। ਹੋਰ ਠੀਕ ਹੋ ਵੀਰੇ? ਮੈਂ ਇੱਕ ਮਿੰਟ ਆ ਗਿਆ ਮੈਂ।
ਹੁਣ ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ? ਠੀਕ ਹਾਂ, ਠੀਕ ਆ, ਠੀਕ ਆ ਵੀਰ, ਠੀਕ। ਹੁਣ ਜਿਵੇਂ ਜਿਹੜੇ ਪੇਸ਼ੈਂਟ ਅਸੀਂ ਅੱਜ ਐਡਮਿਟ ਕਰੇ ਆ, ਉਹਨਾਂ ਦੀਆਂ ਦਵਾਈਆਂ ਪੈਕ ਹੋ ਕੇ ਆ ਗਈਆਂ ਹਨਾ।
ਹਾਂਜੀ, ਠੀਕ ਹੈ ਜੀ।
ਅਸੀਂ ਜਿਵੇਂ ਹੁਣ ਭੈਣ ਰਮਨਦੀਪ ਕੌਰ, ਇਹਦੇ ਸੰਗਲ ਲੱਗਿਆ, ਸੰਗਲ ਖੋਲ ਕੇ ਜਿਨ੍ਹਾਂ ਦੇ ਜਿੰਦੇ ਲੱਗੇ ਆ, ਚਾਬੀਆਂ ਕੋਲੇ ਹੁੰਦੀਆਂ, ਕਈਆਂ ਦੇ ਨਹੀਂ ਹੁੰਦੇ, ਕਟਰ ਰੱਖਿਆ ਹੁੰਦਾ ਸੀ, ਕਟਰ ਨਾਲ ਕੱਟ ਲਈਦਾ।
ਹਾਂ,
ਕੱਟ ਕੇ ਇਹਨਾਂ ਨੂੰ ਦਵਾਈ ਦੇ ਦੇਣੀ ਆ ਤੇ ਹਸਪੀਟਲ ਦੇ ਵਿੱਚ ਇੱਥੇ ਅੰਦਰ ਬੈੱਡ ਤੇ ਇਹਨਾਂ ਨੂੰ ਐਡਮਿਟ ਕਰ ਲੈਣਾ।
ਠੀਕ ਹੈ।
ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਇਹ ਪੇਸ਼ੈਂਟ ਦੁਬਾਰਾ ਫੇਰ ਤੋਂ ਰੀਸੈਟ, ਕਹਿੰਦੀ ਨਾ ਕਿ ਬ੍ਰੇਨ ਦਵਾਈ ਉਹਨੂੰ ਰੀਸੈਟ ਕਰ ਦਿੰਦੀ ਹੈ। ਇਹੀ ਬੰਦਿਆਂ ਨੇ ਠੀਕ ਹੋ ਕੇ ਸੇਵਾ ਕਰਾਉਣ ਲੱਗ ਜਾਣਾ। ਇਹ ਪਿਛਲੀ ਲਾਈਨ ਆ ਜਿਹੜੀ ਜਿਹੜੇ ਪਿਛਲੇ ਤੋਂ ਪਿਛਲੇ ਕੈਂਪਾਂ 'ਚ ਆਏ ਹੋਏ ਬੰਦੇ ਨੇ, ਜਿਵੇਂ ਉਹ ਪਿੰਕ ਚੁੰਨੀ ਵਾਲੀ ਭੈਣ ਬੈਠੀ ਹੈ, ਡੋਲੀ ਭੈਣ, ਇੰਨੀ ਜ਼ਿਆਦਾ ਅਪਸੈਟ ਸੀ ਭੈਣ, ਆਪਣੀ ਬੇਟੀ ਨੂੰ ਵੀ ਮਾਰਦੀ ਕੁੱਟਦੀ ਸੀ, ਆਪਣੇ ਹਸਬੈਂਡ ਨੂੰ ਵੀ, ਬਾਲ ਨਹੀਂ ਸੀ ਵਾਹੁੰਦੇ, ਐਡਾ ਜਟਾਂ ਦਾ ਗੁੱਛਾ ਸੀ ਸਿਰ ਦੇ ਵਿੱਚ।
ਹਾਂਜੀ, ਹਾਂ,
ਅੱਜ ਭੈਣ ਆਪਦੀ ਕੇਅਰ ਕਰਨ ਲੱਗ ਗਈ, ਆਪਣੇ ਆਪ ਨੂੰ ਸੰਭਾਲਣ ਲੱਗ ਗਈ। ਇਹ ਪਿੰਕ ਲਾਲ ਪੱਗ ਵਾਲਾ ਵੀਰ ਆਪਣੇ ਮਦਰ ਨੂੰ ਕੁੱਟਦਾ ਮਾਰਦਾ ਸੀ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਅਪਸੈਟ ਸੀ, ਘਰ ਦੇ ਵਿੱਚ ਬੰਨ ਕੇ ਰੱਖਿਆ ਹੋਇਆ ਸੀ।
ਹਾਂਜੀ,
ਅੱਜ ਉਹ ਵੀਰਾ ਠੀਕ ਹੋ ਗਿਆ। ਇਦਾਂ ਹੀ ਅੱਗੇ ਜਿਹੜੇ ਉਹ ਮਾਤਾ ਬੈਠੀ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ ਕੇ ਲੈ ਕੇ ਆਈ ਸੀ ਪਿਛਲੇ ਤੋਂ ਪਿਛਲੇ ਦੋ ਕੁ ਮਹੀਨੇ ਪਹਿਲਾਂ ਦੀ ਗੱਲ ਆ। ਤਦ ਤੱਕ ਅਸੀਂ ਇੱਥੇ ਰੱਖਦੇ ਹਾਂ ਜਦ ਤੱਕ ਬੰਦੇ ਦੀ ਸਟੇਬਿਲਿਟੀ ਇੰਨੀ ਕੁ ਨਹੀਂ ਹੋ ਜਾਂਦੀ ਵੀ ਮਾਂ-ਬਾਪ ਕਹਿੰਦੇ ਵੀ ਹੁਣ ਅਸੀਂ ਘਰੇ ਦਵਾਈ ਖਵਾ ਲਾਂਗੇ, ਹੁਣ ਠੀਕ ਆ ਇਹ ਅੱਗੇ ਨਾਲੋਂ। ਇਹ ਸਾਡੇ ਸਮਾਜ ਦੇ ਵਿੱਚ ਹੀ ਰਹਿੰਦੇ ਨੇ ਲੋਕ। ਹੁਣ ਦੇਖੋ, ਇੱਕ ਬਾਪ ਆਪਣੇ ਪੁੱਤ ਨੂੰ ਸੰਗਲ ਨਾਲ ਬੰਨੀ ਫਿਰਦਾ ਹਨਾ। ਦੇਖੋ, ਜਿੰਦਾ ਲਾ ਕੇ ਪੁੱਤ ਬੰਨਣਾ ਕਿਤੇ ਸੌਖਾ ਬਾਈ? ਬਾਪੂ ਦੇ ਦਿਲ ਤੇ ਕੀ ਬੀਤੀ ਹੋਊ ਜਿੱਦਣ ਬਾਪੂ ਨੇ ਜਿੰਦਾ ਆਪਦੇ ਪੁੱਤ ਦੇ ਸੰਗਲ ਲਾ ਕੇ ਬੰਨ ਕੇ ਚਾਬੀ ਜੇਬ 'ਚ ਪਾਈ ਹੋਊ ਹਨਾ। ਦੋ ਸਾਲ ਦੋ ਸਾਲ ਹੋ ਗਏ ਬਾਪੂ, ਦੋ ਸਾਲ ਹੋ ਗਏ ਬਾਪੂ ਤਰਨਤਾਰਨ ਸਾਹਿਬ ਜ਼ਿਲ੍ਹੇ ਤੋਂ ਆਇਆ। ਪਿੰਡ ਬਾਪੂ ਦਾ ਛਾਪੜੀ, ਕਿਹੜਾ ਛਾਪੜੀ ਸਾਹਿਬ, ਗੁਰੂ ਗੁਰੂ ਦੀ ਨਗਰੀ।
ਛਾਬੜੀ ਸਾਹਿਬ ਗੁਰੂ ਦੀ ਨਗਰੀ ਵਾ, ਪੰਜ ਪਾਤਸ਼ਾਹੀਆਂ ਦਾ ਪਿੰਡ ਆ ਵਾਹਿਗੁਰੂ, ਬੜੀ ਪਵਿੱਤਰ ਮਹਾਰਾਜ ਦੀ ਬਾਣੀ ਦੇ ਵਿੱਚ।
ਤੇ ਦੁੱਖ ਇਸ ਗੱਲ ਦਾ ਵੀ ਸਾਡੇ ਸਮਾਜ ਦੇ ਵਿੱਚ ਇੱਕ ਦੂਜੇ ਦੀ ਬਾਂਹ ਫੜਨ ਦੀ ਰੀਤ ਆ ਜਿਹੜੀ ਕਿਤੇ ਨਾ ਕਿਤੇ ਉਹ ਟੁੱਟਦੀ ਜਾਂਦੀ ਹੈ ਯਾਰ। ਗੱਲ ਬਾਈ ਇਹਨਾਂ ਦੀ ਪ੍ਰੋਬਲਮ ਦੀ ਨਹੀਂ, ਗੱਲ ਸਾਡੇ ਸਮਾਜ ਦੀ ਪ੍ਰੋਬਲਮ ਹੈ ਵੱਡੀ। ਜੇ ਅੱਜ ਇੱਕ ਬੰਦਾ, ਇੱਕ ਸਾਡੇ ਕੋਲੇ ਮਾਂ ਆਈ ਕਲਿਆਣ ਪਿੰਡ ਆ ਬਠਿੰਡੇ ਜ਼ਿਲ੍ਹੇ ਦਾ, ਉੱਥੋਂ ਉਹਦੇ ਬ੍ਰੈਸਟ 'ਚ ਕੀੜੇ ਪਏ ਹੋਏ ਸੀ ਮਾਤਾ ਦੇ।
ਹਾਂਜੀ,
ਉਹਨੂੰ ਨੌ ਸਾਲ ਪਹਿਲਾਂ ਬ੍ਰੈਸਟ ਰਿਸਣ ਲੱਗ ਗਿਆ। ਉਹਦਾ ਘਰ ਵਾਲਾ ਬੱਕਰੀਆਂ ਚਾਰਦਾ, ਸਰਕਾਰੀ ਹਸਪਤਾਲ ਲੈ ਕੇ ਗਿਆ। ਸਰਕਾਰੀ ਹਸਪਤਾਲ ਵਾਲੇ ਕਹਿੰਦੇ ਸੇਵਾ ਕਰ ਲੈ, ਇਹਨੇ ਬਚਣਾ ਨਹੀਂ, ਕੈਂਸਰ ਆ। ਉਹ ਘਰੇ ਲੈ ਆਇਆ। ਅੱਠ ਸਾਲ ਉਹ ਆਪਣੀ ਘਰ ਵਾਲੀ ਦੀ ਉਵੇਂ ਸੇਵਾ ਕਰਦਾ ਰਿਹਾ। ਬ੍ਰੈਸਟ ਸੁੱਕ ਕੇ ਗਲ ਗਏ, ਉਹਦੇ 'ਚ ਕੀੜੇ ਪੈ ਗਏ। ਉਹਦੇ ਪਿੰਡ 'ਚ ਹੀ ਇੱਕ ਬੰਦਾ ਗਊਸ਼ਾਲਾ ਚਲਾਉਂਦਾ, ਉਹ ਗਾਵਾਂ ਦੇ ਕੀੜੇ ਕੱਢਦਾ ਸੀ। ਉਹਦੇ ਕੋਲੇ ਗਿਆ ਬਾਪੂ, ਕਹਿੰਦਾ ਯਾਰ ਤੂੰ ਗਾਵਾਂ ਦੇ ਕੀੜੇ ਕੱਢਦਾ ਹੁੰਦਾ, ਮੈਨੂੰ ਉਹ ਦਵਾਈ ਦੇ। ਉਹ ਕਹਿੰਦਾ ਤੂੰ ਕੀ ਕਰਨੇ? ਕਹਿੰਦਾ ਤੇਰੀ ਚਾਚੀ ਦੇ ਕੀੜੇ ਪੈ ਗਏ। ਉਹ ਕਹਿੰਦਾ ਚੱਲ ਮੈਂ ਤੇਰੇ ਨਾਲ ਚੱਲਦਾ। ਉਹਨੇ ਜਦੋਂ ਆ ਕੇ ਦੇਖਿਆ ਬੱਖੀ 'ਚ ਸਾਰੇ ਕੀੜੇ ਖਾ ਕੇ ਜਿਹੜੀਆਂ ਖੁੱਡਾਂ ਪੱਟੀਆਂ, ਤੇ ਉਹ ਮਾਤਾ ਐ ਕੀੜਾ ਕੱਢਿਆ ਕਰਿਆ, ਲੱਤ ਨਾ ਮਸਲੀ ਜਾਵੇ ਆਪ। ਉਹਨੇ ਸਾਨੂੰ ਫੋਨ ਕੀਤਾ, ਅਸੀਂ ਇੱਥੇ ਮੰਗਾ ਲਿਆ, ਉਹ ਇੱਥੇ ਲੈ ਕੇ ਆ ਗਿਆ ਮਾਂ ਨੂੰ। ਹੱਡੀਆਂ ਦਾ ਪਿੰਜਰ, ਸੁੱਕੀ ਹੋਈ ਮਾਤਾ ਉਹ ਵਿਚਾਰੀ, ਨਾਲ ਉਹਦੇ ਘਰ ਵਾਲਾ ਅਮਲੀ ਵਿਚਾਰਾ। ਉਹ ਪਹਿਲਾਂ ਡੋਡੇ ਖਾਂਦਾ ਸੀ, ਹੁਣ ਉਹ ਗੋਲੀਆਂ ਤੇ ਸੀ ਵਿਚਾਰਾ। ਉਹ ਕਹੇ ਮੈਂ ਨਾਲ ਵੀ ਨਹੀਂ ਰਹਿ ਸਕਦਾ ਇੱਥੇ। ਹੁਣ ਤੁਸੀਂ ਦੇਖੋ ਵੀ ਐਡਾ ਪਿੰਡ, ਤੇ ਉਹ ਪਿੰਡ ਦੇ ਵਿੱਚ ਇੱਕ ਔਰਤ ਬੱਕਰੀਆਂ ਵਾਲੇ ਦੀ ਘਰ ਵਾਲੀ ਪਈ, ਅੱਠ ਸਾਲ ਹੋ ਗਏ, ਉਹਦੇ ਬ੍ਰੈਸਟ ਸੁੱਕ ਕੇ ਗਲ ਗਏ, ਖੁੱਡਾਂ ਬਣ ਗਈਆਂ, ਕੀੜੇ ਪੈ ਗਏ। ਸਰਕਾਰੀ ਹਸਪਤਾਲ ਨੇ ਕਹਿਤਾ ਘਰੇ ਲੈ ਜਾ, ਸੇਵਾ ਹੀ ਆ। ਤੇ ਬਾਈ ਉਹਦੀ ਪਿੰਡ 'ਚ ਕੋਈ ਮਦਦ ਨਹੀਂ ਕਰ ਸਕਦਾ ਸੀ ਕਿਤੇ?
ਪਿੰਡ ਦੇ ਲੋਕਾਂ ਨੂੰ ਅਵੇਅਰ ਹੋਣਾ ਪੈਣਾ। ਜਦੋਂ ਆਪਾਂ ਆਪਦੇ ਧੀ ਪੁੱਤ ਦੀ ਦੁੱਖ ਨੂੰ ਜਿਵੇਂ ਸਮਝਦੇ, ਉਵੇਂ ਜੇ ਅਸੀਂ ਦੂਜਿਆਂ ਦੇ ਵੀ ਸਮਝੀਏ। ਸਾਡੀ ਪਿੰਡਾਂ ਦੇ ਵਿੱਚ ਅੱਜ ਨਾ ਭਾਈਚਾਰਕ ਸਾਂਝ ਟੁੱਟਦੀ ਜਾ ਰਹੀ ਹੈ, ਜਿਹਦਾ ਨਤੀਜਾ ਲੋਕ ਨੇ, ਤੁਸੀਂ ਕੈਂਪ 'ਚ ਦੇਖਿਆ ਇਕੱਠ, ਇਹ ਇਕੱਠ ਕਿਉਂ ਹੋ ਰਿਹਾ? ਪੰਜਾਬ 'ਚ ਡਿਪਰੈਸ਼ਨ ਹੈ ਹੀ ਨਹੀਂ ਸੀ ਯਾਰ। ਪੰਜਾਬ 'ਚ ਪੰਜਾਬ ਦਾ ਤਾਂ ਲੋਕ ਇੰਨੇ ਖੁਸ਼ ਦਿਲ ਸੀ ਤੇ ਇੰਨੇ ਖੁਸ਼ ਮਿਜਾਜ ਸੀ। ਦੋ ਮਿੰਟਾਂ ਦੇ ਵਿੱਚ ਜੇ ਕਿਸੇ ਬੋਗੀ 'ਚ ਜਾ ਕੇ ਮੰਨ ਲਓ ਸੌ ਸੱਤਰ ਬੰਦਿਆਂ ਦੇ ਵਿੱਚ ਇੱਕ ਪੰਜਾਬੀ ਬਹਿ ਜਾਂਦਾ, ਸਾਰੇ ਬੰਦਿਆਂ ਨੂੰ ਖੁਸ਼ ਕਰ ਦਿੰਦਾ ਸੀ, ਉਹਨਾਂ ਨਾਲ ਗੱਲਾਂ ਕਰਕੇ ਹੌਸਲਾ ਅਫਜ਼ਾਈ। ਮਤਲਬ ਅੱਜ ਪੰਜਾਬ ਦੇ ਲੋਕਾਂ ਨੂੰ ਐਦਾਂ ਦੇ ਹਾਲਾਤਾਂ 'ਚ ਦੇਖ ਆਪਾਂ ਦੇਖ ਕੇ ਮਤਲਬ ਆਪਣੇ ਆਪ ਤੇ ਵੀ ਸ਼ਰਮ ਆਉਂਦੀ ਵੀ ਅਸੀਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ। ਇਹ ਬਾਈ ਜੀ ਹੁਣੀ ਆ, ਬਾਈ ਨੇ ਅੱਜ ਪੰਜਾਂ ਸਾਲਾਂ ਬਾਅਦ ਆ ਤੇੜ ਤੇ ਦੁਪੱਟਾ ਬੰਨਿਆ, ਨੰਗਾ ਹੀ ਰਹਿੰਦਾ। ਹੁਣ ਜਿਹੜੇ ਪਿੰਡ 'ਚ ਵਸਦਾ ਸੀ ਬਾਈ, ਉਹ ਪਿੰਡ ਵਾਲੇ ਬਾਈ, ਇਹ ਬਾਈ ਦਾ ਜੀਜਾ ਆਇਆ ਨਾਲ, ਇਹ ਬਾਈ ਦੇ ਮਾਮੇ ਦੇ ਪੁੱਤ ਨੇ ਦੋਨੇ ਨਾਲ। ਬਾਈ ਹੁਣੀ ਅੱਜ ਇਹਨੂੰ ਪਿੰਡੋਂ ਲੈ ਕੇ ਆਇਆ। ਇਹ ਜੱਗਾ ਬਾਈ ਦਾ ਨਾਂ। ਇਹਦੀ ਮੰਮੀ ਹਰਭਗਵੰਤ ਸਿੰਘ ਜੱਗੇ ਦੀ ਮੰਮੀ ਕਹਿੰਦੀ ਇਹਦੇ ਕੱਪੜੇ ਤੁਸੀਂ ਨਾ ਕਿਤੇ ਲਿਜਾਓ, ਆਪੇ ਬਾਬਾ ਪਵਾਊਗਾ। ਅੰਧ ਵਿਸ਼ਵਾਸ ਸਾਡੇ ਪਿੰਡਾਂ 'ਚ ਕਿੱਥੇ ਕਿੰਨਾ ਵੱਧ ਗਿਆ। ਮੰਨ ਲਓ ਇੱਕ ਬਾਬਾ ਇੱਕ ਇਸ ਬੰਦੇ ਨੂੰ ਜਿਹਨੂੰ ਡਿਪਰੈਸ਼ਨ ਦੀ ਪ੍ਰੋਬਲਮ ਆ, ਇਹ ਬਾਈ ਚਾਹ ਪੀਂਦਾ ਕੱਲੀ, ਦੋ ਸਾਲ ਹੋ ਗਏ ਨੇ ਖਾਣਾ ਨਹੀਂ ਖਾਧਾ ਜੀ, ਦੋ ਸਾਲ ਹੋ ਗਏ ਰੋਟੀ ਨਹੀਂ ਖਾਧੀ, ਅੰਨ ਤੇ ਆ ਗਿਆ, ਕੱਲੀ ਚਾਹ ਪੀਂਦਾ। ਪਹਿਲਾਂ ਚਾਹ ਪੱਤੀ ਧੋਂਦਾ, ਫਿਰ ਖੰਡ ਧੋਂਦਾ ਪਾਣੀ 'ਚ, ਫਿਰ ਉਹਦੀ ਚਾਹ ਬਣਾ ਕੇ ਆਪ ਪੀਂਦਾ। ਜਦੋਂ ਰੋਟੀ ਖਾਂਦਾ ਸੀ, ਛਾਬੇ 'ਚ ਰੋਟੀਆਂ ਬਣੀਆਂ ਪਈਆਂ, ਉਹਨਾਂ ਦੇ ਵਿੱਚੋਂ ਇੱਕ ਰੋਟੀ ਚੱਕ ਕੇ ਝਾੜ ਕੇ ਖਾਣੀ, ਮਤਲਬ ਕਿਸੇ ਨੂੰ ਟੱਚ ਨਹੀਂ ਕਰਨ ਦੇਣਾ। ਕੱਪੜੇ ਪਾਉਣੇ ਛੱਡ ਤੇ ਵੀ ਹੱਥ ਲੱਗਦਾ। ਬਿਮਾਰੀ ਸਕਿਜ਼ੋਫਰੇਨੀਆ, ਜਿਹਦੇ 'ਚ ਸ਼ੱਕ ਵਹਿਮ ਬੰਦੇ ਨੂੰ ਹੋਣ ਲੱਗ ਜਾਂਦਾ, ਸਫਾਈ ਦਾ ਬਾਹ ਖਿਆਲ ਕਰਨ ਲੱਗ ਜਾਂਦਾ ਬੰਦਾ।
ਹਾਂ,
ਆਮ ਹੀ ਸ਼ੁਰੂਆਤ ਇੱਥੋਂ ਹੁੰਦੀ ਆ, ਬੰਦਾ ਬਾਰ-ਬਾਰ ਹੱਥ ਧੋਈ ਜਾਂਦਾ। ਸਾਡੇ ਲੋਕ ਇਸ ਗੱਲ ਨੂੰ ਸਮਝ ਨਹੀਂ ਪਾ ਰਹੇ ਕਿਉਂਕਿ ਉਹਨਾਂ ਨੇ ਪਹਿਲਾਂ ਬਿਮਾਰੀ ਦੇਖੀ ਹੋਈ ਨਹੀਂ ਸੀ ਕਦੇ। ਪੰਜਾਬ 'ਚ ਬਿਮਾਰੀਆਂ ਹੈ ਹੀ ਨਹੀਂ ਸੀ। ਪੰਜਾਬ 'ਚ ਵੱਧ ਤੋਂ ਵੱਧ ਦਿਮਾਗ ਦੀ ਬਿਮਾਰੀ ਕੀ ਹੁੰਦੀ ਸੀ? ਜਨਮ ਦੇ ਸਮੇਂ ਕੋਈ ਬੱਚੇ ਨੂੰ ਡਿਫੈਕਟ ਪੈ ਗਿਆ, ਮੂੰਹ 'ਚ ਪਾਣੀ ਚਲਾ ਗਿਆ, ਮੰਦਬੁੱਧੀ ਪੈਦਾ ਹੋ ਗਿਆ, ਉਹ ਬੰਦਾ ਵੀ ਸਾਰੇ ਪਿੰਡ ਦਾ ਸਾਂਝਾ ਹੁੰਦਾ ਸੀ। ਮੈਨੂੰ ਯਾਦ ਆ, ਮੈਂ ਨਾਨਕੇ ਪਿੰਡ ਪਲਿਆ, ਸਾਡੇ ਪਿੰਡ ਦੇ ਵਿੱਚ ਇੱਕ ਸੇਵਕ ਨਾਂ ਸੀ ਉਹਦਾ ਮੁੰਡੇ ਦਾ, ਉਹ ਮੰਦਬੁੱਧੀ ਸੀ। ਉਹ ਜਿਹਦੇ ਮਰਜ਼ੀ ਘਰੇ ਵੜ ਜਾਂਦਾ, ਉਹ ਸੇਵਕਾ ਆ ਜਾ ਚਾਹ ਪੀ ਆ, ਸੇਵਕਾ ਲੱਸੀ, ਸੇਵਕਾ ਲੱਡੂ ਖਾ ਲਾ, ਮਤਲਬ ਸਾਰਾ ਪਿੰਡ ਉਹਨੂੰ ਪਿਆਰ ਕਰਦਾ ਸੀ। ਅੱਜ ਇਹ ਬਾਈ ਕਿਸੇ ਦੇ ਗੇਟ ਦੇ ਮੂਹਰੇ ਜਾ ਕੇ ਖੜ ਜਾਵੇ, ਕੱਪੜੇ ਲਾਏ ਹੋਏ, ਲੋਕ ਇਹਨੂੰ ਕੁੱਟ-ਕੁੱਟ ਮਾਰ ਦੇਣਗੇ। ਨੀਲਪਾਲ ਨੇ ਲੋਕ ਲੋਕ ਕਹਿੰਦੇ ਸਾਡੇ ਘਰ ਦੇ ਮੂਹਰੇ, ਜਾਣੀ ਕਿ ਜਰੈਂਦ ਹੀ ਨਹੀਂ ਬਚੀ ਸਾਡੇ 'ਚ।
ਜਿਹੜੇ ਹੁਣ ਇਹ ਇੱਥੇ ਆ ਗਏ ਜਿਨ੍ਹਾਂ ਦਾ ਤੁਹਾਨੂੰ ਲੱਗਿਆ, ਪਹਿਲੀ ਗੱਲ ਤਾਂ ਓਪੀਡੀ ਚੋਂ ਹੀ ਚਲੇ ਗਏ ਲੋਕ, ਦਵਾਈ ਲੈ ਗਏ ਹਨਾ, ਇਹ ਉਹ ਲੋਕ ਆ ਜਿਨ੍ਹਾਂ ਬਾਰੇ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਆਪਾਂ ਇੱਥੇ ਰੱਖਣਾ, ਫਿਰ ਇਹਨਾਂ ਨੂੰ ਕਿੱਥੇ ਰੱਖੋਗੇ ਤੁਸੀਂ?
ਵਾਪਸ ਚਲੇ ਗਏ, ਦਵਾਈਆਂ ਲੈ ਕੇ ਇੱਥੇ ਰੱਖਾਂ ਨਹੀਂ। ਇਹ ਇਹਨਾਂ ਦੇ ਵਿੱਚ ਹੁਣ ਛੁੱਟੀਆਂ ਕਰਤੀਆਂ ਬੰਦਿਆਂ ਦੀਆਂ। ਅੱਜ ਜਿਨ੍ਹਾਂ ਦੇ ਚੈੱਕਅਪ ਹੋ ਗਿਆ, ਉਹ ਪੇਸ਼ੈਂਟ ਜਿਨ੍ਹਾਂ ਨੇ ਘਰਾਂ ਨੂੰ ਚਲੇ ਜਾਣਾ, ਛੁੱਟੀ ਹੋ ਗਈ ਇਹਨਾਂ ਨੂੰ।
ਠੀਕ ਹੈ ਜੀ,
ਪੰਦਰਾਂ ਦਿਨਾਂ ਬਾਅਦ ਕਰੀਬ ਵੀਹ ਪੱਚੀ ਪਰਸੈਂਟ ਲੋਕ ਰਹਿ ਜਾਂਦੇ ਨੇ ਜਿਨ੍ਹਾਂ ਨੂੰ ਸਾਨੂੰ ਅੱਗੇ ਹੋਰ ਫਰਦਰ ਇੱਕ ਮਹੀਨਾ ਜਾਂ ਅਗਲੇ ਕੈਂਪ ਤੱਕ ਰੱਖਣਾ ਪੈਂਦਾ।
ਠੀਕ ਹੈ ਜੀ।
ਮੋਸਟਲੀ ਠੀਕ ਹੋ ਕੇ ਚਲੇ ਜਾਂਦੇ ਨੇ ਬੰਦੇ। ਇਹ ਉਹ ਬੰਦੇ ਨੇ ਜਿਹੜੇ ਹਜੇ ਠੀਕ ਨਹੀਂ। ਹੁਣ ਜਿਵੇਂ ਆ ਭੈਣ ਆ, ਚੱਲ ਫਿਰ ਨਹੀਂ ਸਕਦੀ, ਇਹਦੀ ਮਾਤਾ ਲੈ ਕੇ ਆਈ, ਇਕੱਲੇ ਮਾਵਾਂ ਧੀਆਂ ਸੀ, ਪਿੱਛੇ ਬੈੱਡ ਸੋਰ ਹੋਇਆ ਹੋਇਆ ਵਿਚਾਰੀ, ਬਹੁਤ ਮਾੜੇ ਹਾਲਾਤ 'ਚ। ਹੁਣ ਇਹਨੂੰ ਟਾਈਮ ਲੱਗਣਾ ਹੈ। ਇਹ ਮਾਂ ਆਪਣੀ ਧੀ ਨੂੰ ਲੈ ਕੇ ਆਈ ਸੀ ਪਿਛਲੇ ਸਾਲ ਆ ਪਿਛਲੇ ਕੈਂਪ 'ਚ, ਇਹ ਹਜੇ ਦੀ ਦਵਾਈ ਚੱਲਦੀ ਆ, ਅੰਡਰ ਪ੍ਰੋਸੈਸ ਆ, ਇਹਨੂੰ ਹਜੇ ਛੁੱਟੀ ਨਹੀਂ ਦੇ ਸਕਦੇ, ਇਹਨੂੰ ਅਸੀਂ ਇੱਥੇ ਰੱਖਾਂਗੇ। ਹੁਣ ਇਹ ਮਾਂ ਆਪਣੇ, ਤੁਸੀਂ ਮਾਤਾ ਬੇਟੇ ਨੂੰ ਲੈ ਕੇ ਆਏ ਸੀ, ਕਿਵੇਂ ਆ ਹੁਣ ਅੱਗੇ ਨਾਲੋਂ?
ਹਾਂਜੀ, ਹੁਣ ਠੀਕ ਹੈ ਬੰਦਾ ਜੀ।
ਅੱਗੇ ਨਾਲੋਂ ਫਰਕ ਆ?
ਉਹ ਤਾਂ ਦਾ ਘਰ ਚੱਲ ਗਏ। ਮੈਂ ਕਿਹਾ ਬਾਈ ਜੀ ਨੂੰ ਪੁੱਛਾਂਗੇ, ਛੁੱਟੀ ਦੇਣਗੇ। ਚਲੋ, ਅਸੀਂ ਫਿਰੋਜ਼ਪੁਰ ਜ਼ਿਲ੍ਹਾ ਆਏ ਤੇ ਆਏ ਗੁਰੂ ਸਾਹਿਬ ਦੇ।
ਕਿੱਥੋਂ, ਕਿਹੜੇ ਜ਼ਿਲ੍ਹੇ ਤੋਂ ਆਏ ਹੋ ਮਾਂ? ਤੁਹਾਨੂੰ ਅਮੀਰ ਚੰਦ ਲੈ ਕੇ ਆਏ ਸੀ? ਅਮੀਰ ਚੰਦ ਜੀ, ਹਰ ਗੁਰੂ ਹਰਸਹਾਇ ਤੋਂ।
ਹਾਂਜੀ, ਗੁਰੂ ਸਰ ਦੇ ਲਾਗੇ।
ਮਾਂ ਕਿੰਨੇ ਕੁ ਸਾਲਾਂ ਤੋਂ ਆਇਆ ਸੀ ਤੇਰਾ ਮੁੰਡਾ?
ਮੈਂ ਪਿੱਛੋਂ ਹੁਣ ਜਦੋਂ ਹੋਇਆ, ਹੁਣ ਹੋ ਗਿਆ ਤਿੰਨਾਂ ਚਾਰਾਂ ਸਾਲਾਂ ਤੋਂ ਬਾਅਦ ਹੋਇਆ, ਪਹਿਲੋਂ ਵੀ ਇੱਕ ਵਾਰੀ ਹੋ ਗਿਆ।
ਕੀ ਕਰਦਾ ਸੀ, ਮਾਰਦਾ ਕੁੱਟਦਾ ਸੀ?
ਮਾਰਦਾ ਕੁੱਟਦਾ, ਘਰੇ ਚੀਜ਼ਾਂ ਤੋੜਦਾ ਸੀ, ਇੱਟਾਂ ਚੱਕ ਚੱਕ ਮਾਰਦਾ ਸੀ ਮੈਨੂੰ।
ਹੂੰ। ਤੇ ਹੁਣ ਜਿੱਦਣ ਦੀ ਤੂੰ ਇੱਥੇ ਆਈ ਆ, ਹੁਣ ਤਾਂ ਨਹੀਂ ਮਾਰਿਆ ਇੱਥੇ ਆ ਕੇ?
ਨਹੀਂ, ਹੁਣ ਤਾਂ ਹੁਣ ਤਾਂ ਮੈਨੂੰ ਸਗੋਂ ਆਂਹਦਾ ਸੀ ਬਾਈ ਜੀ ਤੋਂ ਛੁੱਟੀ ਲਈ ਆ, ਆਪਾਂ ਚੱਲੀਏ ਘਰੇ।
ਬਸ ਇੱਕ ਮੈਂ ਇੱਕ ਹੋਰ ਇਹ ਚ ਗੱਲ ਕਹਿਣੀ ਚਾਹੁੰਦਾ, ਇੱਥੇ ਦਵਾਈਆਂ ਨਹੀਂ ਕੰਮ ਕਰਦੀਆਂ, ਦਵਾਈਆਂ ਤਾਂ ਤੀਹ ਪੈਸੇ ਹੀ ਆ ਬਾਈ, ਸੱਤਰ ਪਰਸੈਂਟ ਤਾਂ ਮਾਹੌਲ ਕੰਮ ਕਰਦਾ। ਹੁਣ ਇੱਕ ਬੰਦਾ ਡਿਪਰੈਸ਼ਨ ਚਲਿਆ ਗਿਆ, ਉਹਨੂੰ ਆਪਾਂ ਉਸ ਘਰ 'ਚ ਰੱਖਿਆ ਹੋਇਆ ਹਨਾ, ਉੱਥੇ ਹੀ ਉਹੀ ਚੁੱਲ੍ਹਾ, ਉਹੀ ਰਸੋਈ, ਉਹੀ ਵਾਸ਼ਰੂਮ, ਉਹੀ ਟਾਇਲਟ, ਉਹੀ ਬੈੱਡ, ਉਹੀ ਚਾਦਰ, ਉਹ ਉਹੀ ਚੀਜ਼ਾਂ ਨੂੰ ਦੇਖ ਦੇਖ ਕੇ ਹੋਰ ਡਿਪਰੈਸਡ ਹੋਈ ਜਾਂਦਾ। ਜਦੋਂ ਉਹਨੂੰ ਮਾਹੌਲ ਬਦਲਦਾ, ਇੱਥੇ ਲੈ ਕੇ ਆਉਂਦੇ ਆਪਾਂ ਲੋਕਾਂ ਨੂੰ, ਨਵਿਆਂ ਨੂੰ ਮਿਲਦਾ, ਕੋਈ ਉਹਦੇ ਕੋਲੇ ਬੋਲੀ ਜਾਂਦਾ, ਕੋਈ ਹੱਸੀ ਜਾਂਦਾ, ਕੋਈ ਲੜੀ ਜਾਂਦਾ, ਕੋਈ ਖਾਈ ਜਾਂਦਾ। ਉਹ ਕਿੱਥੇ ਇਕੱਲਾ ਹੀ ਕਮਰੇ 'ਚ ਬੰਦ 'ਚ ਪਿਆ ਸੀ ਅੰਦਰ, ਅੱਧਾ ਤਾਂ ਉਹ ਮਾਹੌਲ ਬਦਲਣਾ ਠੀਕ, ਸੱਤਰ ਪਰਸੈਂਟ ਮਾਹੌਲ ਕੰਮ ਕਰਦਾ ਇੱਥੇ। ਅਸੀਂ ਇਹਨਾਂ ਦੇ ਵਿੱਚ ਵਿਚਰਦੇ ਹਾਂ, ਕਾਉਂਸਲਿੰਗ ਕਰਦੇ ਹਾਂ ਬਾਰ-ਬਾਰ, ਬੇਬੇ ਕਿਵੇਂ ਆ, ਮਾਸੀ ਕਿਵੇਂ ਆ, ਚਾਚੀ ਕਿਵੇਂ, ਰਿਸ਼ਤੇਦਾਰੀਆਂ ਬਣ ਜਾਂਦੀਆਂ। ਕੋਈ ਮਾਸੀ ਦੇ ਪਿੰਡੋਂ ਆ ਗਈ ਉਹਨੂੰ ਮਾਸੀ ਕਹਿ ਲਿਆ, ਕੋਈ ਨਾਨਕਿਆਂ ਵਾਲੇ ਪਾਸਿਓਂ ਆ ਗਈ ਉਹਨੂੰ ਮਾਮਾ ਕਹਿ ਲਿਆ, ਮਤਲਬ ਇੱਥੇ ਲਿਹਾਜ਼ਾਂ ਪੈ ਜਾਂਦੀਆਂ ਇੱਕ ਦੂਜੇ ਦੇ ਨਾਲ, ਅੱਧੀ ਬਿਮਾਰੀ ਤਾਂ ਉਹਨੇ ਠੀਕ ਹੋ ਜਾਂਦੀ ਹੈ ਬਾਈ।
ਇੱਕ ਚੀਜ਼ ਹੋਰ ਮੈਨੂੰ ਲੱਗਦਾ ਜਿਹੜੀ ਅਸਰ ਪਾਉਂਦੀ ਆ, ਉਹ ਤੁਹਾਡਾ ਇੰਨਾ ਪੋਜ਼ਿਟਿਵ ਔਰਾ, ਜਿਹੜਾ ਤੁਹਾਡਾ ਸੁਭਾਅ ਬਾਈ, ਇਹਦਾ ਵੀ ਇੱਕ ਮੈਨੂੰ ਲੱਗਦਾ ਵੀ ਮਰੀਜ਼ਾਂ ਦੇ ਉੱਤੇ।
ਬਸ ਇਹ ਇਹ ਉਹਦੀ ਕਿਰਪਾ ਬਾਈ। ਜਦੋਂ ਨਾ ਸੱਚ ਜਾਣਿਓ, ਜਿਵੇਂ ਮੈਂ ਪਹਿਲਾਂ ਗੱਲ ਕਰ ਦੱਸਿਆ ਵੀ ਇਮੋਸ਼ਨਲ ਬੰਦਾ ਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਪਤਾ ਨਹੀਂ ਸਾਡੇ 'ਚ ਇਮੋਸ਼ਨ ਪਾਏ ਕਿਸ ਤਰੀਕੇ ਨਾਲ, ਉਹੀ ਕਰ ਸਕਦਾ ਇਹ ਚੀਜ਼ਾਂ ਨੂੰ।
ਹਾਂ,
ਅਸੀਂ ਮੈਂ ਇਮੋਸ਼ਨਲ ਬੰਦਾ, ਜਦੋਂ ਮੈਂ ਕਿਸੇ ਨੂੰ ਦੇਖਦਾ, ਮੈਨੂੰ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਆਪਦੇ ਆਪ ਨਾਲ ਰਿਲੇਟ ਕਰ ਲਈਦੀ ਹੈ ਯਾਰ ਗੱਲ, ਵੀ ਯਾਰ ਇਹ ਬਾਪੂ ਹੁਣ ਆ, ਹੁਣ ਵੀਰ ਆ, ਇਹਦਾ ਨਾਂ ਜੋਗਿੰਦਰ ਸਿੰਘ ਆ। ਉਹਨਾਂ ਨੇ ਜਦੋਂ ਮੈਨੂੰ ਨਾਂ ਦੱਸਿਆ ਮੇਰਾ ਨਾਂ ਜੋਗਿੰਦਰ ਸਿੰਘ, ਮੇਰੇ ਬਾਪ ਦਾ ਨਾਂ ਜੋਗਿੰਦਰ ਸਿੰਘ ਸੀ। ਮੈਂ ਜਦੋਂ ਹੀ ਗੱਲ ਕਰਦਾ, ਮੈਂ ਕਿਹਾ ਯਾਰ ਮੇਰੇ ਬਾਪੂ ਦਾ ਨਾਂ ਵੀ ਜੋਗਿੰਦਰ ਸਿੰਘ ਸੀ, ਬਾਪੂ ਤੂੰ ਕੀ ਗੱਲ।
ਠੀਕ ਹੈ ਜੀ।
ਇਹਨੂੰ ਸਵੇਰੇ ਇੱਥੇ ਪਿੱਛੇ ਚੁੰਨੀਆਂ ਨਾਲ ਬੰਨਿਆ ਹੋਇਆ ਸੀ, ਪਿਛਲੇ ਸਵੇਰ ਵਾਲੀ ਫੋਟੋ 'ਚ ਉਹਦੀ ਚੁੰਨੀਆਂ ਖੋਲ ਤੇ ਗੁੱਟ ਵੀ ਬੰਨੇ ਹੋਏ। ਇਹਦੀ ਬੇਟੀ ਆ, ਇਹ ਵੀ ਆ ਦੇਖੋ ਚੁੰਨੀਆਂ ਨਾਲ ਬੰਨੀ ਹੋਈ ਹੈ। ਬੰਨ ਕੇ ਕੌਣ ਲੈ ਕੇ ਆਇਆ? ਉਹਦੀ ਪਤਨੀ ਵਿਚਾਰੀ ਲੋਕਾਂ ਦੇ ਘਰੇ ਕੰਮ ਕਰਦੀ ਹੈ। ਉਹਦਾ ਮੁੰਡਾ ਜਿਹੜਾ ਪੜ੍ਹ ਨਹੀਂ ਸਕਿਆ। ਹੁਣ ਇਹਦੇ ਦੋ ਛੋਟੇ ਭੈਣ ਭਰਾ ਹੋਰ ਆ ਇਹ ਬਾਈ ਦੇ, ਇਹਦੇ ਬੱਚੇ, ਉਹ ਉਹਨਾਂ ਨੂੰ ਸਕੂਲੇ ਪੜ੍ਹਾਉਂਦਾ ਹੁਣ, ਆਪ ਉਹ ਦਿਹਾੜੀ ਕਰਦਾ।
ਠੀਕ ਹੈ ਜੀ।
ਹੁਣ ਅੱਜ ਇੱਥੇ ਆਏ ਨੇ ਲੈ ਕੇ ਮਾਂ ਪੁੱਤ ਦੋਨੇ। ਹੁਣ ਇਹ ਬਾਈ ਨੂੰ ਤੇ ਭੈਣ ਨੂੰ ਅਸੀਂ ਦਾਖਲ ਕਰ ਲਿਆ ਇੱਥੇ ਅੱਜ। ਇਹਨਾਂ ਨੂੰ ਤੁਸੀਂ, ਇਹਦੀ ਬਾਈ ਦੀ ਸਮੱਸਿਆ ਬਾਹਲੀ ਵੱਡੀ ਨਹੀਂ ਹੈਗੀ, ਇਹਨੇ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਰਿਕਵਰ ਹੋ ਜਾਣਾ। ਕਾਰ ਕੀ ਆ ਵੀ ਪਿੰਡ 'ਚ ਲੋਕ ਛੇੜੀ ਜਾਂਦੇ ਆ, ਪੁੱਠੇ ਨਾਂ ਅੱਲਾਂ ਪਾ ਲੀਆਂ, ਇੱਧਰ ਗਿਆ ਉਹਨੇ ਕਿਸੇ ਨੇ ਮਜ਼ਾਕ ਕਰਤਾ, ਉਹ ਤੈਨੂੰ ਉਹ ਐਂ ਕਹਿੰਦਾ ਸੀ, ਇੱਧਰ ਗਿਆ। ਉਹ ਬੰਦਾ ਘੁੰਮਣ ਘੇਰੀ ਚ ਦਿਮਾਗ ਨੂੰ ਰਿਲੈਕਸੇਸ਼ਨ ਮਿਲਦੀ ਹੋਈ ਨਹੀਂ। ਧੀ ਨੂੰ ਉਹਨਾਂ ਨੇ ਅੰਦਰ ਬੰਨ ਕੇ ਰੱਖਣਾ ਮਜਬੂਰੀ ਹੈ ਵੀ ਇੱਜ਼ਤ ਜੁੜੀ ਹੋਈ ਉਹਦੇ ਨਾਲ, ਫਿਰ ਬੰਦਾ ਠੀਕ ਕਿਵੇਂ ਹੋਊਗਾ? ਇੱਥੇ ਆ ਕੇ ਠੀਕ ਹੋਣ ਦੇ ਇਹ ਕਾਰਨ ਆ ਵੀ ਦਵਾਈ ਦੇ ਨਾਲ ਨਾਲ ਸੰਗਤ ਦੀਆਂ ਦਵਾਵਾਂ। ਹੁਣ ਲੱਖਾਂ ਲੋਕਾਂ ਨੇ ਵੀਡੀਓ ਦੇਖਣੀ ਹੈ ਜਦੋਂ ਅਸੀਂ ਰੋਜ਼ ਸ਼ਾਮ ਨੂੰ ਇਸ ਟਾਈਮ ਪਾਉਂਦੇ ਆ, ਸਵੇਰ ਦੇ ਟਾਈਮ ਵੀ, ਤੇ ਭੈਣਾਂ ਭਰਾਵਾਂ ਦੀਆਂ ਪਤਾ ਨਹੀਂ ਕਿੰਨੀਆਂ ਅਸੀਸਾਂ ਮਿਲਦੀਆਂ ਜਦੋਂ ਸੁਣਦੇ ਆ ਵੀ ਆਹ ਬਾਈ ਇੰਨੇ ਟਾਈਮ ਤੋਂ ਬੰਨਿਆ, ਭੈਣ ਇੰਨੇ ਟਾਈਮ ਤੋਂ ਆ, ਤੇ ਉਹ ਦਵਾਵਾਂ ਹੁਣ ਆਹ ਮਾਂ ਲੈ ਕੇ ਆਈ ਆ।
ਬਿਲਕੁਲ ਜੀ।
ਮਾਤਾ ਸਤਿ ਸ੍ਰੀ ਅਕਾਲ। ਇਹ ਉਹ ਬਾਈ ਜਿਹੜੇ ਮੈਂ ਤੁਹਾਨੂੰ ਮੱਲਾਂ ਵਾਲੇ ਤੋਂ ਲੈ ਕੇ ਆਉਂਦੇ ਨੇ ਮਰੀਜ਼, ਅੱਜ ਆਹ ਬੰਦਾ ਨਵਾਂ ਲੱਭ ਕੇ ਲੈ ਕੇ ਆਏ ਨੇ।
ਹਾਂਜੀ ਹਾਂ।
ਇਹ ਬਾਈ ਕੀ ਗੱਲ ਹੋਈ ਇਹਨਾਂ ਨੂੰ?
ਇਹ ਜੀ ਬਹੁਤ ਚੰਗਾ ਕਾਰੋਬਾਰ ਸੀ, ਬਾਅਦ 'ਚ ਮਾੜੀ ਸੁਸਾਇਟੀ 'ਚ ਬਹਿ ਗਏ, ਮਾੜੇ ਕੰਮਾਂ 'ਚ।
ਹੂੰ ਹੂੰ
ਸ਼ਰਾਬ ਦਾ ਦੇਖੇ ਹੀ ਪਹਿਲਾਂ, ਮੁੜ ਕੇ ਬਾਅਦ ਜੋ ਮਿਲਿਆ ਖਾ ਲਿਆ ਤੇ ਸੜਕਾਂ ਦੇ ਰੋਲਦੇ ਫਿਰਦੇ।
ਹੂੰ ਕਿੰਨੇ ਕੁ ਸਾਲ ਤੋਂ
ਇਹਨੂੰ ਦਸ ਸਾਲ ਹੀ ਹੋ ਗਏ।
ਐਂ ਤੁਰੇ ਫਿਰਦੇ ਆ, ਏਦਾਂ ਹੀ ਪੈਨ ਲਾਏ ਹੁੰਦੇ ਆ, ਐਂ ਸੜਕਾਂ ਤੇ।
ਬਾਈ ਜੀ ਦੀ ਤੁਸੀਂ ਪਹਿਲਾਂ ਵੀ ਗੱਲ ਕਰਕੇ ਹਟਿਓ ਕਿ ਪਹਿਲਾਂ ਇਹ ਖੁਦ ਆਪਦੇ ਬੇਟੇ ਨੂੰ ਲੈ ਕੇ ਆਏ ਸੀ ਤੇ ਹੁਣ ਹਰ ਕੈਂਪ ਤੇ ਹਰ ਕੈਂਪ ਤੇ ਬੱਸ ਲੈ ਕੇ ਬੱਸ ਭਰ ਕੇ ਲਿਆਉਂਦੇ ਆ।
ਹਾਂ ਜੀ, ਬੇਟੇ ਨੂੰ ਲੈ ਕੇ ਪੰਦਰਾਂ ਦਿਨਾਂ ਬਾਅਦ ਹਰ ਕੈਂਪ ਤੇ ਬੱਸ, ਬਾਹਰ ਬੱਸ ਖੜੀ ਜਿਹੜੀ ਵੱਡੀ, ਇਹਨਾਂ ਦੀ ਆ ਮੱਲਾਂ ਵਾਲੇ ਤੋਂ ਫਿਰੋਜ਼ਪੁਰ ਤੋਂ ਆਉਂਦੀ, ਇਹ ਸਾਰੀ ਟੀਮ ਹੈ ਇਹਨਾਂ ਦੀ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਜੰਗਾਂ ਵਾਲੇ ਮੋੜ ਤੇ ਇੱਕ ਬੈਠਾ ਜੀ, ਉਹ ਵੀ ਪੇਸ਼ੈਂਟ ਆਪਣਾ ਹੀ,
ਹਾਂ,
ਇੱਕ ਜੰਗਾਂ ਵਾਲੇ ਮੋੜ ਤੋਂ ਹੈ, ਇੱਕ ਮੁਕਤਸਰ ਤੋਂ ਹੈ ਜੀ, ਉਹ ਭੈਣ ਜੀ ਬੈਠੇ।
ਉਹ ਬੈਠਾ ਜੀ।
ਇਹ ਬਾਰਡਰ ਇਲਾਕੇ ਤੋਂ ਜ਼ਿਆਦਾ ਉਧਰੋਂ ਲੋਕਾਂ ਨੂੰ ਲੈ ਕੇ ਆਉਂਦੇ ਨੇ, ਬਿਲਕੁਲ ਪਾਕਿਸਤਾਨ ਦੇ ਬਾਰਡਰ ਵਾਲੇ ਪਾਸੇ।
ਤਾਂ ਬਾਈ ਮੈਂ ਤੁਹਾਡੀ ਸਾਰੀ ਟੀਮ ਦਾ, ਤੁਹਾਨੂੰ ਵੀ ਬਾਈ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਸਲਾਮ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। ਮਤਲਬ ਪਤਾ ਨਹੀਂ ਯਾਰ ਬਾਈ, ਮੇਰੇ ਤਾਂ ਸ਼ਬਦ ਹੀ ਬਹੁਤ ਬੌਣੇ ਆ ਤੇਰੇ ਕੰਮ ਮੂਹਰੇ, ਹਨਾ। ਤੇ ਅਸੀਂ ਵੀ
ਛੋਟੇ ਭਾਈ ਤੈਨੂੰ ਵੀ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ।
ਤਾਂ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।
ਧੰਨਵਾਦ।
ਜਿਉਂਦੇ ਵਸਦੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।